ਉਹਨਾਂ ਨੇ ਗਲਤੀਆਂ ਮੰਨੀਆਂ ਵੀ ਸੀ ਅਕਾਲ ਤਖਤ ਦੇ ਸਾਹਮਣੇ, ਪਰ ਅਚਾਨਕ ਉਹ ਦੇਖਦੇ ਹਾਂ ਆਪਾਂ ਹੁਕਮਨਾਮੇ ਦੀ ਉਲੰਘਣਾ ਕਰਦੇ ਨਜ਼ਰ ਆਏ ਨੇ। ਬਹਿਬਲ ਗੋਲੀਕਾਂਡ ਹੋਇਆ ਜਿੱਥੇ ਉੱਥੇ ਤੁਸੀਂ ਗੋਲੀ ਚਲਾਓ ਕਿਸੇ ਅਫਸਰ ਨੂੰ ਕਿਹਾ, ਤੁਸੀਂ ਨਹੀਂ ਦੇਖ ਰਹੇ ਦੋਗਲੀ ਰਾਜਨੀਤੀ, ਦੋਗਲਾ ਚਿਹਰਾ ਪੰਜਾਬ ਦੇ ਲੋਕਾਂ ਨੂੰ ਕਿਵੇਂ ਪ੍ਰਭਾਵਿਤ ਕਰ ਰਿਹਾ?
ਆ ਵੱਡੇ ਵੱਡੇ ਉਹਨਾਂ ਨੇ ਇਕੱਠ ਕੀਤੇ, ਸਰਬੱਤ ਖਾਲਸਾ ਜਦੋਂ ਹੋਇਆ ਸੀ ਚੱਬੇ ਦਾ, ਉਸ ਤੋਂ ਬਾਅਦ ਵੱਡੇ ਇਕੱਠ ਅਕਾਲੀ ਦਲ ਨੇ ਕੀਤੇ ਆ, ਲੇਕਿਨ ਉਹ ਇਕੱਠ ਉਹਨੂੰ ਵੋਟਾਂ 'ਚ ਟ੍ਰਾਂਸਫਰ ਨਹੀਂ ਕਰ ਸਕਦੇ।
ਬਿਲਕੁਲ ਸਰ। ਜੀ ਜੀ। ਹੂੰ ਬਿਲਕੁਲ। ਪਿਛਲੇ ਦਿਨੀ ਬਿਆਨ ਆਇਆ ਸੀ ਵੀ ਅਸੀਂ ਖਾਲਿਸਤਾਨ ਨੂੰ ਬਿਲਕੁਲ ਸਮਰਥਨ ਨਹੀਂ ਕਰਦੇ, ਪਰ ਜਿਹੜਾ ਅੰਮ੍ਰਿਤਪਾਲ ਦਾ ਮੁੱਖ ਟੀਚਾ ਸੀ ਉਹ ਸੀ ਵੀ ਸਾਡਾ ਵੱਖਰਾ ਰਾਜ, ਭਾਰਤ ਸਟੇਟ ਤੋਂ ਇੱਕ ਵੱਖਰਾ ਰਾਜ ਹੋਵੇ। ਪਰ ਮੌਜੂਦਾ ਜਿਹੜਾ ਕੱਲ੍ਹ ਉੱਥੇ ਮਾਘੀ ਮੇਲੇ ਤੇ ਹੋਇਆ, ਉਹਨਾਂ ਨੇ ਖਾਲਿਸਤਾਨ ਦਾ ਬਿਲਕੁਲ ਇੱਕ ਵਾਰ ਵੀ ਜ਼ਿਕਰ ਨਹੀਂ ਕੀਤਾ।
ਜਿਵੇਂ ਦਾ ਉਹਨਾਂ ਦਾ ਬੈਕਗ੍ਰਾਉਂਡ ਸੀਗਾ ਅੰਮ੍ਰਿਤਪਾਲ ਦਾ, ਉਹਨਾਂ ਨੇ ਖਾਲਿਸਤਾਨ ਦੇ ਏਜੰਡੇ ਤੇ ਜਿਹੜਾ ਆ ਉਹ ਸਿਆਸਤ ਕੀਤੀ ਆ।
ਜੀ। ਹੂੰ
ਪਿਛਲੇ ਸ਼ੁਰੂਆਤ ਉਹਨਾਂ ਦੀ ਹੁੰਦੀ ਆ, ਉਹ ਖਾਲਿਸਤਾਨ ਦੇ ਏਜੰਡੇ ਤੇ ਹੁੰਦੇ, ਉਹਦੇ ਸਮਰਥਕ ਵੀ ਰਹੇ ਆ।
ਹੂੰ ਬਿਲਕੁਲ। ਹੂੰ
ਤੇ ਹੁਣ ਜਿਹੜੀ ਕੱਲ੍ਹ ਪਾਰਟੀ ਬਣਾਈ ਹੈ, ਇਹਦਾ ਮਤਲਬ ਉੱਥੋਂ ਤਾਂ ਉਹ ਪਿੱਛੇ ਜਾਏਗੀ।
ਹੂੰ ਬਿਲਕੁਲ।
ਹੁਣ ਮਸਲਾ ਹੈ ਕਿ ਅੰਮ੍ਰਿਤਪਾਲ ਜੀ ਤਾਂ ਅੰਦਰ ਨੇ, ਤਾਂ ਉਹਨਾਂ ਨੂੰ ਪ੍ਰਧਾਨ ਕੱਲ੍ਹ ਜਿਹੜਾ ਮੁੱਖ ਸੇਵਾਦਾਰ ਐਲਾਨਿਆ, ਉਹਦੀ ਕੀ ਜ਼ਰੂਰਤ ਹੈ?
ਹੂੰ ਪੰਜ ਵਾਰ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ, ਨੋ ਡਾਊਟ ਉਹਨਾਂ ਨੇ ਕੁਝ ਵਧੀਆ ਕੰਮ ਵੀ ਕੀਤੇ ਨੇ, ਪਰ ਹਜੇ ਵੀ ਲੋਕਾਂ ਵਿੱਚ ਨਾਰਾਜ਼ਗੀ ਆ। ਤੁਹਾਨੂੰ ਲੱਗਦਾ ਵੀ ਉਹ ਜੇ ਫਕਰੇ ਕੌਮ ਸਨਮਾਨ ਵਾਪਸ ਮਿਲਦਾ ਤਾਂ ਕਿਤੇ ਨਾ ਕਿਤੇ ਜਿਹੜੀ ਭਰਪਾਈ ਹੋ ਸਕੂਗੀ ਅਕਾਲੀ ਦਲ?
ਲੋਕਾਂ ਨੇ ਸਨਮਾਨ ਪ੍ਰਕਾਸ਼ ਸਿੰਘ ਬਾਦਲ ਦਾ ਦੋ ਹਜ਼ਾਰ ਪੰਦਰਾਂ 'ਚ ਹੀ ਵਾਪਸ ਲੈ ਲਿਆ, ਉਹਨਾਂ ਦੇ ਨਾਲੋਂ ਆਪਣੇ ਆਪ ਨੂੰ ਵੱਖ ਕਰ ਲਿਆ, ਤੇ ਉਹ ਸਨਮਾਨ ਤਾਂ ਹੁਣ ਖਤਮ ਹੈ।
ਹਾਂ।
ਅਕਾਲੀ ਦਲ ਜਿਹੜਾ ਦਾਅਵਾ ਕਰਦਾ ਸੀ ਕਿ ਸਾਡੀ ਖੇਤਰੀ ਪਾਰਟੀ ਹੈ, ਅਸੀਂ ਪੰਜਾਬ ਦੇ ਲੋਕ ਹਾਂ, ਲੇਕਿਨ ਕੱਲ੍ਹ ਦੀ ਕਾਨਫਰੰਸ ਵਿੱਚ ਉਹਨਾਂ ਨੇ ਕਿਸੇ ਏਜੰਡੇ ਤੇ ਪੰਜਾਬ ਤੇ ਗੱਲ ਨਹੀਂ ਕੀਤੀ ਕਿ ਸਾਡਾ ਕੀ ਹੋਣਾ ਆ।
ਹੂੰ ਗੱਲ ਨਹੀਂ ਕੀਤੀ, ਬਿਲਕੁਲ। ਸਤਿ ਸ੍ਰੀ ਅਕਾਲ ਜੀ, ਮੈਂ ਗੁਰਪਿਆਰ ਸਿੰਘ, ਤੁਸੀਂ ਦੇਖ ਰਹੇ ਹੋ Dooja Punjab ਟੀਵੀ। ਅੱਜ ਸਾਡੇ ਵਿੱਚ ਮੌਜੂਦ ਹਨ ਡਾਕਟਰ ਖੁਸ਼ਹਾਲ ਸਿੰਘ ਜੀ, ਜੋ ਸ਼੍ਰੀ ਕੇਂਦਰੀ ਗੁਰੂ ਸਿੰਘ ਸਭਾ ਦੇ ਜਨਰਲ ਸੈਕਟਰੀ ਵੀ ਹਨ। ਅੱਜ ਅਸੀਂ ਗੱਲ ਕਰਾਂਗੇ ਇਹਨਾਂ ਨਾਲ ਕੱਲ੍ਹ ਜੋ ਮਾਘੀ ਦੇ ਮੇਲੇ ਤੇ ਸ਼੍ਰੀ ਮੁਕਤਸਰ ਸਾਹਿਬ ਵਿੱਚ ਹੋਇਆ। ਅਕਾਲੀ ਦਲ ਦਾ ਅਕਾਲੀ ਦਲ ਪਾਰਟੀ ਦਾ ਇੱਕ ਧੜਾ ਵੱਖ ਸੀ, ਦੂਜਾ ਨਵੀਂ ਬਣੀ ਸਿਆਸੀ ਪਾਰਟੀ ਜੋ ਅੰਮ੍ਰਿਤਪਾਲ ਸਿੰਘ ਦੀ ਅਕਾਲੀ ਦਲ ਵਾਰਸ ਪੰਜਾਬ ਦੇ। ਸਰ, ਤੁਸੀਂ ਇਸ ਪਾਰਟੀ ਨੂੰ ਕਿਵੇਂ ਦੇਖਦੇ ਹੋ? ਇਹ ਪਾਰਟੀ ਦਾ ਕੀ ਏਜੰਡਾ ਹੋਵੇਗਾ?
ਇਹ ਗੱਲ ਇਸ ਤਰ੍ਹਾਂ ਜੀ, ਕੱਲ੍ਹ ਦਾ ਜਿਹੜਾ ਸਮੁੱਚਾ ਵਰਤਾਰਾ ਆ, ਅਸਲ 'ਚ ਪੰਥ ਦੀਆਂ ਤਿੰਨ ਧਿਰਾਂ ਜਿਹੜੀਆਂ ਨੇ, ਉਹਨਾਂ ਨੇ ਮੁਕਤਸਰ ਦੀ ਜਿਹੜਾ ਜੋੜ ਮੇਲਾ ਆ ਮਾਘੀ ਦਾ, ਉੱਥੇ ਹਾਜ਼ਰੀ ਲਵਾਈ ਹੈ।
ਜੀ।
ਉਹ ਤਿੰਨ ਧਿਰਾਵਾਂ ਸਿੱਖੀ ਨਾਲ ਹੀ ਸੰਬੰਧਿਤ ਨੇ। ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਉਹਨਾਂ ਦੀ ਕਾਨਫਰੰਸ ਸੀਗੀ, ਕੋ ਇਲਾਕਾ ਆ ਸੁਖਬੀਰ ਸਿੰਘ ਬਾਦਲ ਦੇ ਦਾ ਇਲਾਕਾ ਆ ਉਹ, ਤੇ ਉਹਦੇ ਵਿੱਚ ਉਹਨਾਂ ਦੀ ਜਿਹੜੀ ਭਰਵੀਂ ਜਿਹੜੀ ਹੈਗੀ ਆ ਉਹ ਕਾਨਫਰੰਸ ਹੋਈ ਆ, ਕਾਫੀ ਇਕੱਠ ਉਹਨਾਂ ਨੇ ਕੀਤਾ ਆ, ਆਰਗੇਨਾਈਜ਼ ਕੀਤਾ ਸੀਗਾ ਸਾਰਾ ਇਕੱਠ।
ਹੂੰ ਜੀ। ਜੀ।
ਤੇ ਉਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਆ ਕਿ ਉਹ ਅਕਾਲ ਤਖਤ ਦੇ ਪੈਰਲਲ ਖੜੇ ਹੋ ਗਏ ਆ, ਚਾਹੇ ਉਹ ਉਹਨਾਂ ਦੀ ਕਾਨਫਰੰਸ ਕਰਨ ਦੀ ਗੱਲ ਹੋਵੇ, ਅਕਾਲ ਤਖਤ ਦੇ ਹੁਕਮਾਂ ਦੇ ਉਲਟ ਜਾ ਕੇ ਸੁਖਬੀਰ ਸਿੰਘ ਬਾਦਲ ਨੂੰ ਆਪਣਾ ਨੇਤਾ ਮੰਨਣ ਦੀ ਗੱਲ ਹੋਵੇ, ਜਾਂ ਅਸੀਂ ਕਹਿ ਸਕਦੇ ਆ ਕਿ ਫਕਰੇ ਕੌਮ ਜਿਹੜਾ ਅਕਾਲ ਤਖਤ ਨੇ ਵਾਪਸ ਲਿਆ ਆ, ਉਹਨੂੰ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਉਹਨਾਂ ਨੇ ਚੈਲੰਜ ਕੀਤਾ ਆ ਕਿ ਉੱਥੇ ਜਿਹੜੀ ਆ ਉਹਨਾਂ ਨੇ ਮਤਾ ਪੇਸ਼ ਕੀਤਾ, ਇੱਕੋ ਹੀ ਮਤਾ ਸ਼੍ਰੋਮਣੀ ਕਮੇਟੀ ਅਕਾਲੀ ਦਲ ਨੇ ਪੇਸ਼ ਕੀਤਾ ਆ ਕਿ ਉਹ ਮਤਾ ਆ ਕਿ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਵਾਪਸ ਲਿਆ ਹੈਗਾ ਫਕਰੇ ਕੌਮ, ਉਹਦੇ ਤੇ ਜਥੇਦਾਰ ਸਾਹਿਬ ਮੁੜ ਵਿਚਾਰ ਕਰਨ।
ਜੀ। ਹੂੰ। ਹਾਂਜੀ। ਜੀ। ਜੀ।
ਹਾਲਾਂਕਿ ਇਸ ਤਰ੍ਹਾਂ ਕਦੀ ਇਤਿਹਾਸ 'ਚ ਨਹੀਂ ਹੋਇਆ, ਜਿਹੜਾ ਚਾਲੀ ਪੰਜਾਹ ਸਾਲਾਂ ਦਾ ਇਤਿਹਾਸ ਹੈ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਦੇਸ਼ ਦੀ ਸਿਆਸਤ, ਪੰਜਾਬ ਦੀ ਸਿਆਸਤ, ਸਿੱਖਾਂ ਦੇ ਮਸਲਿਆਂ ਬਾਰੇ ਹੀ ਮਤੇ ਪਾਸ ਕਰਦਾ ਰਿਹਾ ਹੈ।
ਹੂੰ।
ਕਿਸੇ ਇੰਡੀਵਿਜੂਅਲ ਪਰਿਵਾਰ, ਕਿਸੇ ਵਿਅਕਤੀ ਬਾਰੇ ਮਤੇ ਇਸ ਤਰ੍ਹਾਂ ਨਹੀਂ ਆਏ ਸਾਹਮਣੇ, ਉਹ ਸਾਹਮਣੇ ਆਏ ਆ ਕੱਲ੍ਹ ਦੇ ਰੂਪ ਦੇ ਵਿੱਚ।
ਜੀ।
ਇਹਦਾ ਮਤਲਬ ਟਕਰਾਅ ਆ ਜਾਂ ਜਿਹੜੀ ਸਿਆਸਤ ਹੈ, ਜਿਹੜੀ ਸਿਆਸਤ ਦੋ ਦਸੰਬਰ ਨੂੰ ਅਕਾਲ ਤਖਤ ਦੇ ਜਥੇਦਾਰ ਦੂਸਰੇ ਸਿੰਘ ਸਾਹਿਬਾਨਾਂ ਨੇ ਗਲਤ ਸਾਬਤ ਕਰਤੀ ਸੀ, ਅਕਾਲੀ ਦਲ ਮੁੜ ਕੇ ਉਸੇ ਸਿਆਸਤ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ, ਉਹਦਾ ਵਾਰਸ ਬਣਨਾ ਚਾਹੁੰਦਾ।
ਜੀ। ਹੂੰ। ਜੀ ਸਰ।
ਇਹ ਇੱਕ ਇੱਕ ਪਹਿਲੂ ਇਹ ਹੈ ਕੱਲ੍ਹ ਦਾ ਜਿਹੜਾ ਹੋਇਆ।
ਹੂੰ। ਜੀ ਜੀ।
ਉਹਦੇ ਵਿੱਚੋਂ ਜਿਹੜੀ ਸਪੇਸ ਖਾਲੀ ਹੋਈ ਹੈ, ਅਕਾਲੀ ਦਲ ਤੋਂ ਸਪੇਸ ਖਾਲੀ ਹੋ ਗਈ ਹੈ ਪਿਛਲੇ ਸਮਿਆਂ ਦੌਰਾਨ, ਉਹਦੀ ਸਪੇਸ ਨੂੰ ਭਰਪਾਈ ਕਰਨ ਵਾਸਤੇ ਵੱਖ-ਵੱਖ ਧਿਰਾਂ ਜਿਹੜੀਆਂ ਨੇ ਉਹ ਯਤਨਸ਼ੀਲ ਨੇ।
ਹੂੰ। ਜੀ। ਹੂੰ।
ਉਹਦੇ ਵਿੱਚ ਜਿਹੜੀ ਆ ਜਿਹੜੀ ਜ਼ਿਆਦਾ ਮਤਲਬ ਲੋਕਾਂ ਲਈ ਆਕਰਸ਼ਣ ਦਾ ਕੇਂਦਰ ਆ, ਕਿਉਂਕਿ ਬਾਕੀ ਪਾਰਟੀਆਂ ਤਾਂ ਆਲਰੇਡੀ ਕਰ ਰਹੀਆਂ ਨੇ, ਸਿਮਰਨਜੀਤ ਮਾਨ ਦਾ ਧੜਾ ਜਾਂ ਦਲ ਖਾਲਸਾ ਆ, ਇਹ ਲੋਕ ਪਹਿਲਾਂ ਵੀ ਕਰਦੇ ਆਏ ਆ ਤੇ ਜਿੰਨੀ ਕੁ ਇਹਨਾਂ ਦੀ ਆਡੀਅੰਸ ਪਹਿਲਾਂ ਹੁੰਦੀ ਆ ਉਨੀ ਕੁ ਆਡੀਅੰਸ ਹੁਣ ਸੀਗੀ।
ਬਿਲਕੁਲ। ਹੂੰ। ਬਿਲਕੁਲ, ਹਾਂਜੀ।
ਹੁਣ ਜਿਹੜਾ ਵਿਸ਼ੇਸ਼ ਖਿੱਚ ਦਾ ਕੇਂਦਰ ਸੀ ਇਹ ਅੰਮ੍ਰਿਤਪਾਲ ਤੇ ਜਿਹੜਾ ਸਰਬਜੀਤ ਸਿੰਘ ਦਾ ਧੜਾ ਆ, ਉਹ ਉਹਨਾਂ ਦਾ ਸੀਗਾ ਕਿ ਉਹਨਾਂ ਨੇ ਇੱਕ ਪਾਰਟੀ ਦਾ ਐਲਾਨ ਕਰਨਾ ਆ, ਉਹ ਪਾਰਟੀ ਕਿਵੇਂ ਦੀ ਹੋਏਗੀ।
ਹੂੰ। ਹੂੰ।
ਉਹਨਾਂ ਨੇ ਸਪੇਸ, ਉਹ ਦਾਅਵਾ ਕਰਦੇ ਆ ਜਾਂ ਉਹਨਾਂ ਦੇ ਯਤਨ ਨੇ ਕਿ ਉਹ ਸਪੇਸ ਜਿਹੜੀ ਅਕਾਲੀ ਦਲ ਨੇ ਖਾਲੀ ਕੀਤੀ ਹੈ ਪੰਥਕ ਸਰਕਲ ਦੇ ਵਿੱਚ, ਉਸ ਕਿਸਮ ਦੀ ਸਿਆਸਤ ਹੈ ਜਿਹੜੀ ਉਹਦੇ ਵਾਸਤੇ ਸਪੇਸ ਭਰੀ ਜਾਵੇ।
ਜੀ। ਬਿਲਕੁਲ।
ਉਹਦੇ ਵਿੱਚੋਂ ਉਹਨਾਂ ਨੇ ਕੱਲ੍ਹ ਜਿਹੜਾ ਐਲਾਨ ਕੀਤਾ ਆ ਕਿ ਉਹਨਾਂ ਨੇ ਇੱਕ ਪਾਰਟੀ ਦਾ ਐਲਾਨ ਕੀਤਾ ਆ, ਜਿਹੜੀ ਪਾਰਟੀ ਦਾ ਨਾਂ ਉਹਨਾਂ ਨੇ ਤਿੰਨ ਨਾਂ ਭੇਜੇ ਸੀਗੇ, ਜਿਹਦੇ ਵਿੱਚੋਂ ਇੱਕ ਨਾਮ ਹੈ ਜਿਹੜਾ ਉਹ ਜਿਹੜਾ ਪਾਸ ਹੋ ਕੇ ਆ ਗਿਆ, ਉਹ ਅਕਾਲੀ ਦਲ ਪੰਜਾਬ ਦੇ ਵਾਰਸ ਜਿਹੜਾ ਟਾਈਟਲ ਹੈ ਉਹਨਾਂ ਦਾ, ਉਹਨਾਂ ਦੇ ਕਹਿਣ ਮੁਤਾਬਕ ਚੋਣ ਕਮਿਸ਼ਨ ਨੇ ਪ੍ਰਵਾਨ ਕਰ ਲਿਆ, ਪਾਸ ਕਰ ਲਿਆ।
ਹਾਂਜੀ। ਹੂੰ। ਹਾਂਜੀ। ਜੀ। ਬਿਲਕੁਲ ਜੀ।
ਹੁਣ ਮਸਲਾ ਇਹ ਹੈ ਕਿ ਉਹਨਾਂ ਨੇ ਇੱਕ ਕਮੇਟੀ ਬਣਾਤੀ ਹੈ, ਪੰਜ ਮੈਂਬਰੀ ਕਮੇਟੀ, ਜਿਹਨੇ ਤਿੰਨ ਮਹੀਨਿਆਂ ਦੇ ਵਿੱਚ ਭਰਤੀ ਕਰਕੇ ਤੇ ਅਹੁਦੇਦਾਰਾਂ ਦੀ, ਡੈਲੀਗੇਟਾਂ ਦੀ ਦਮਦਮਾ ਸਾਹਿਬ ਦੇ ਵਿੱਚ ਜਿਹੜਾ ਵਿਸਾਖੀ ਦਾ ਜੋੜ ਮੇਲਾ ਹੋਏਗਾ, ਉੱਥੇ ਉਹਨਾਂ ਨੇ ਆਪਣੇ ਨਵੇਂ ਜਿਹੜੇ ਜਥੇਬੰਦਕ ਢਾਂਚਾ ਆ ਉਹਦਾ ਐਲਾਨ ਕਰਨਾ ਆ, ਉਹ ਚੋਣ ਹੋਏਗੀ, ਪ੍ਰਧਾਨ ਸਾਹਿਬ ਚੁਣੇ ਜਾਣਗੇ।
ਹਾਂਜੀ। ਜੀ। ਹੂੰ।
ਲੇਕਿਨ ਦੋ ਸਵਾਲ ਇਹਦੇ 'ਚ ਨਾਲ ਜਿਹੜੇ ਆ, ਉਹਨਾਂ ਨੇ ਇੱਕ ਕੰਸਟੀਟਿਊਸ਼ਨ ਬਣਾਉਣ ਵਾਸਤੇ, ਏਜੰਡਾ ਤੈਅ ਕਰਨ ਵਾਸਤੇ ਵੀ ਇੱਕ ਕਮੇਟੀ ਨੋਮੀਨੇਟ ਕਰਤੀ ਆ, ਜਿਹਦੇ ਵਿੱਚ ਹਰ ਹਰਸਿਮਰਤ ਸਿੰਘ ਅਨੰਦਪੁਰ ਸਾਹਿਬ ਵਾਲੇ, ਡਾਕਟਰ ਭਗਵਾਨ ਸਿੰਘ, ਸਰਬਜੀਤ ਸਿੰਘ ਸੋਹਲ ਅਤੇ ਹੋਰ ਜਿਹੜੇ ਇਸ ਤਰ੍ਹਾਂ ਵਿਅਕਤੀ, ਪੰਜ ਵਿਅਕਤੀ ਪਾ ਕੇ ਉਹਨਾਂ ਨੇ ਵੀ ਜਿਹੜੇ ਆ ਉਹ ਕਮੇਟੀ ਬਣਾਉਣ ਵਾਸਤੇ ਜਿਹੜਾ ਐਲਾਨ ਕੀਤਾ ਹੈ।
ਜੀ। ਜੀ। ਹੂੰ। ਜੀ। ਜੀ।
ਹੁਣ ਮਸਲਾ ਇਹ ਆ ਗਿਆ ਸਾਹਮਣੇ ਕਿ ਜੇ ਤੁਸੀਂ ਤਿੰਨ ਮਹੀਨਿਆਂ ਨੂੰ ਅਕਾਲੀ ਦਲ ਦੀ ਸਾਰੀ ਭਰਤੀ ਕਰਕੇ ਨਵੀਂ ਪ੍ਰਕਿਰਿਆ ਕਰਨੀ ਹੈ ਲੋਕਤੰਤਰੀ ਢੰਗ ਦੇ ਨਾਲ, ਇਹ ਸਵਾਗਤਯੋਗ ਮਸਲਾ ਹੈ ਕਿ ਕੋਈ ਵੀ ਲੋਕਾਂ ਦੇ ਵਿੱਚ ਤੁਸੀਂ ਜਾਂਦੇ ਹੋ, ਸੰਗਤ ਦੇ ਵਿੱਚ ਜਾਂਦੇ ਹੋ, ਸੰਗਤ ਦਾ ਰਿਸਪੌਂਸ ਤੁਹਾਡੇ ਨਾਲ ਹੋਣਾ ਬਹੁਤ ਜ਼ਰੂਰੀ ਹੈ।
ਜੀ। ਜੀ। ਜੀ।
ਹੁਣ ਮਸਲਾ ਹੈ ਕਿ ਅੰਮ੍ਰਿਤਪਾਲ ਜੀ ਤਾਂ ਅੰਦਰ ਨੇ, ਤਾਂ ਉਹਨਾਂ ਨੂੰ ਪ੍ਰਧਾਨ ਕੱਲ ਜਿਹੜਾ ਮੁੱਖ ਸੇਵਾਦਾਰ ਐਲਾਨਿਆ, ਉਹਦੀ ਕੀ ਜ਼ਰੂਰਤ ਹੈ?
ਹੂੰ। ਬਿਲਕੁਲ ਸਰ।
ਮਤਲਬ ਜਦੋਂ ਤੁਸੀਂ ਤਿੰਨ ਮਹੀਨਿਆਂ ਨੂੰ ਜਿਹੜੇ ਵੀ ਪ੍ਰਧਾਨ ਤੁਸੀਂ ਬਣਾਉਣਾ ਆ ਜਾਂ ਤੁਹਾਡੇ ਡੈਲੀਗੇਟ ਨਾਲ ਨੇ ਬਣਾਉਣਾ ਹੈ, ਤੁਹਾਡੇ ਲੋਕਾਂ ਨੇ ਬਣਾਉਣਾ ਹੈ, ਤਾਂ ਉਹ ਤਿੰਨ ਮਹੀਨੇ ਹੋਰ ਵੇਟ ਕੀਤਾ ਜਾਂਦਾ ਤੇ ਜ਼ਿਆਦਾ ਲੋਕਤੰਤਰੀ ਪ੍ਰੋਸੈਸ ਹੋਣਾ ਸੀ, ਕਿਉਂਕਿ ਜਦੋਂ ਤੁਸੀਂ ਫਾਲੋ ਕਰਦੇ ਹੋ ਚੋਣ ਕਮਿਸ਼ਨ ਨੂੰ ਤਾਂ ਉਹਦੀਆਂ ਸ਼ਰਤਾਂ ਮੁਤਾਬਕ ਫਿਰ ਤੁਸੀਂ ਇਸ ਤਰ੍ਹਾਂ ਦੇ ਨੋਮੀਨੇਸ਼ਨ ਨਹੀਂ ਚੱਲਦੇ।
ਹੂੰ। ਹੂੰ। ਬਿਲਕੁਲ। ਹੂੰ। ਜੀ।
ਤੁਹਾਡੀ ਲੋਕ ਚੁਣੀ ਹੋਈ ਜਿਹੜੀ ਸੰਸਥਾ ਹੈ ਥੱਲੇ ਉਹ ਹੁੰਦੀ ਹੈ।
ਜੀ। ਸਰ, ਮੌਜੂਦਾ ਐਮਪੀ ਸਰਬਜੀਤ ਸਿੰਘ ਖਾਲਸਾ ਜੀ ਦਾ ਸਮਰਥਨ ਉਹਨਾਂ ਨੂੰ ਕੀ ਦਰਸਾਉਂਦਾ ਹੈ?
ਨਹੀਂ, ਉਹ ਤੇ ਦੇਖੋ ਧਿਰ ਇੱਕੋ ਹੀ, ਉਹਨਾਂ ਦਾ ਵੋਟ ਬੈਂਕ ਸਾਂਝਾ ਹੀ ਆ।
ਹੂੰ।
ਜਿਹੜਾ ਵੋਟ ਬੈਂਕ ਫਰੀਦਕੋਟ ਤੇ ਆ, ਉਹੀ ਵੋਟ ਬੈਂਕ ਜਿਹੜਾ ਖਡੂਰ ਸਾਹਿਬ ਹੈ।
ਜੀ।
ਉਹਦੇ ਵਿੱਚ ਮੈਨੂੰ ਲੱਗਦਾ ਨਹੀਂ ਕੋਈ ਬਹੁਤਾ ਫਰਕ ਹੈ, ਉਹ ਇੱਕੋ ਜਿਹੀ ਧਾਰਾ ਦਾ ਹੈਗਾ ਆ।
ਓਕੇ।
ਉਹਦੇ ਨਾਲ ਸਰਬਜੀਤ ਹੋਣ ਜਾਂ ਜੁੱਦੇ ਹੋਰ, ਉਹਨਾਂ ਦੀ ਸਿਆਸਤ ਕਿਸ ਤਰ੍ਹਾਂ ਦੀ ਹੋਣੀ ਇਹ ਮੈਟਰ ਕਰਦੀ ਹੈ।
ਹੂੰ।
ਇੰਡੀਵਿਜੂਅਲ ਵਿਅਕਤੀ ਮੈਟਰ ਨਹੀਂ ਕਰਦੇ ਕਿ ਸਰਬਜੀਤ ਕੀ ਕਹਿੰਦਾ।
ਬਿਲਕੁਲ ਸਰ।
ਸਰਬਜੀਤ ਨੂੰ ਹੋ ਸਕਦਾ ਉਹਦਾ ਸੁਭਾਅ ਮੁਤਾਬਕ ਕਈ ਚੀਜ਼ਾਂ ਨਾ ਪਸੰਦ ਹੋਣ, ਕੋਈ ਹੋਰ ਵੀ ਹੋਵੇ, ਲੇਕਿਨ ਜਿਹੜੀ ਉਹਨਾਂ ਦੇ ਪਿੱਛੇ ਖੜੀ ਹੈਗੀ ਹੈ ਸੰਗਤ ਖੜੀ ਹੈ, ਜਿਹੜੇ ਉਹਨਾਂ ਦੇ ਵੋਟਰ ਨੇ, ਉਹ ਕੀ ਸੋਚ ਕੇ ਉਹਨਾਂ ਨੂੰ ਕਰ ਰਹੇ ਹੈਗੇ, ਇਹ ਵੱਡਾ ਸਵਾਲ ਹੈ।
ਹੂੰ। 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 ਜੀ। ਜੀ। ਜੀ।
ਸੋ ਇੱਕ ਮਸਲਾ ਇਹ ਹੈ। ਦੂਜਾ ਮਸਲਾ ਹੈ ਕਿ ਜਿਹੜੀ ਸੰਵਿਧਾਨ ਕਮੇਟੀ ਤੁਸੀਂ ਬਣਾਈ ਹੈ, ਜਿਹਨੇ ਸੰਵਿਧਾਨ ਬਣਾਉਣਾ ਆ, ਉਹਦੇ ਬਾਰੇ ਇੱਕ ਹੋਰ ਗੱਲ ਨਹੀਂ ਪਤਾ ਲੱਗੀ ਕਿ ਜਦੋਂ ਤੁਸੀਂ ਚੋਣ ਕਮਿਸ਼ਨ ਤੇ ਜਾ ਕੇ ਕਾਗਜ਼ ਐਡਮਿਟ ਕਰਦੇ ਹੋ, ਵਿਧਾਨ ਤਾਂ ਤੁਹਾਨੂੰ ਉਦੋਂ ਵੀ ਦੇਣਾ ਪੈਂਦਾ ਹੈ।
ਜੀ। ਬਿਲਕੁਲ ਸਰ।
ਇਹਦਾ ਮਤਲਬ ਸੰਵਿਧਾਨ ਪਹਿਲਾਂ ਬਣਿਆ ਹੋਇਆ ਸੰਵਿਧਾਨ ਹੋਏਗਾ ਕੋਈ ਨਾ ਕੋਈ, ਉਹਦੇ 'ਚ ਤੁਸੀਂ ਸੋਧਾਂ ਕਰਨ ਵਾਸਤੇ ਜਾਂ ਆਪਣੇ ਵਾਸਤੇ ਤਾਂ ਕਰ ਸਕਦੇ, ਉਹਦੇ ਵਿੱਚ ਤੁਸੀਂ ਉਹਨੂੰ ਫਾਈਨਲ ਕਰਨ ਵਾਸਤੇ ਕੋਈ ਉਹਦੀ ਰੂਪਰੇਖਾ ਤਾਂ ਪਹਿਲਾਂ ਬਣੀ ਹੋਏਗੀ, ਕਿਉਂਕਿ ਤੁਸੀਂ ਚੋਣ ਕਮਿਸ਼ਨ ਇਸ ਤਰ੍ਹਾਂ ਪ੍ਰਵਾਨਗੀ ਕਿਸੇ ਨੂੰ ਨਹੀਂ ਦਿੰਦਾ।
ਹੂੰ। ਜੀ। ਬਿਲਕੁਲ। ਹਾਂਜੀ। ਹਾਂਜੀ। ਜੀ।
ਦੂਸਰੀ ਗੱਲ ਜਿਹੜੀ ਹੈਗੀ ਗੁਰਪਿਆਰ ਜੀ, ਇਹ ਮਸਲਾ ਹੈ ਕਿ ਜਿਵੇਂ ਦਾ ਉਹਨਾਂ ਦਾ ਬੈਕਗ੍ਰਾਉਂਡ ਸੀਗਾ ਅੰਮ੍ਰਿਤਪਾਲ ਦਾ, ਉਹਨਾਂ ਨੇ ਖਾਲਿਸਤਾਨ ਦੇ ਏਜੰਡੇ ਤੇ ਜਿਹੜਾ ਆ ਉਹ ਸਿਆਸਤ ਕੀਤੀ ਆ।
ਜੀ। ਹੂੰ।
ਪਿਛਲੇ ਸ਼ੁਰੂਆਤ ਉਹਨਾਂ ਦੀ ਹੁੰਦੀ ਆ, ਉਹ ਖਾਲਿਸਤਾਨ ਦੇ ਏਜੰਡੇ ਤੇ ਹੁੰਦੇ, ਉਹਦੇ ਸਮਰਥਕ ਵੀ ਰਹੇ ਆ।
ਹੂੰ। ਬਿਲਕੁਲ। ਹੂੰ।
ਤੇ ਹੁਣ ਜਿਹੜੀ ਕੱਲ ਪਾਰਟੀ ਬਣਾਈ ਹੈ, ਇਹਦਾ ਮਤਲਬ ਉੱਥੋਂ ਤਾਂ ਉਹ ਪਿੱਛੇ ਜਾਏਗੀ।
ਹੂੰ। ਬਿਲਕੁਲ।
ਉਹਦਾ ਚੋਣ ਮਨੋਰਥ ਪੱਤਰ ਹੈ ਜਾਂ ਉਹ ਸਾਰਾ ਕੁਝ ਉਹਨੂੰ ਅਨੰਦਪੁਰ ਸਾਹਿਬ ਦਾ ਮਤੇ ਤੇ ਆਵੇ ਜਾਂ ਜਿਹੜਾ ਐਲਾਨਨਾਮਾ ਅੰਮ੍ਰਿਤਸਰ ਹੈ ਉੱਤੇ ਆਵੇ ਜਾਂ ਆਪਣਾ ਕੋਈ ਹੋਰ ਏਜੰਡਾ ਤੈਅ ਕਰੇ, ਉਹਦੇ ਵਾਸਤੇ ਹੈਗਾ।
ਹਾਂ। ਜੀ। ਬਿਲਕੁਲ।
ਇਹ ਹੈ ਕਿ ਹੁਣ ਉਸ ਜਿਹੜੀ ਹਥਿਆਰਬੰਦ ਸੰਘਰਸ਼ ਹੈ ਜਾਂ ਉਸ ਤਰ੍ਹਾਂ ਦਾ ਸੰਘਰਸ਼, ਤਿੱਖਾ ਸੰਘਰਸ਼ ਹੈ, ਉਹਦੇ ਤੋਂ ਆਪਣੇ ਆਪ ਨੂੰ ਵੱਖ ਕਰਕੇ ਲੋਕਤੰਤਰੀ ਤਰੀਕੇ ਨਾਲ ਚੱਲਣਾ ਚਾਹੁੰਦੀ ਹੈ।
ਹੂੰ। ਹੂੰ। ਜੀ। ਹੂੰ। ਹੂੰ।
ਇਹ ਇੱਕ ਸ਼ੁਰੂਆਤ ਹੈ। ਹੁਣ ਇਹ ਹੈ ਕਿ ਉਹਨਾਂ ਦਾ ਜਿਹੜਾ ਵੋਟ ਬੈਂਕ ਹੈ ਜਾਂ ਉਹਨਾਂ ਦਾ ਸਾਰਾ ਕੇਡਰ ਹੈ, ਉਹ ਕੇਡਰ ਉਹ ਤਿੱਖਾ ਸੰਘਰਸ਼ ਕਰਨਾ ਜੇ ਖਾੜਕੂ ਜਿਹੜੀਆਂ ਧਿਰਾਂ ਨੇ ਉਹ ਹੈ ਜਿਹੜੇ ਉਹਨਾਂ ਦੇ ਨਾਲ ਅਸੀਂ ਕਹੀਏ ਪੱਕਾ ਕੇਡਰ ਖੜਾ ਆ।
ਜੀ। ਜੀ। ਹੂੰ
ਹੁਣ ਉਹ ਕੇਡਰ ਵੀ ਆਪਣੀ ਥਾਂ ਤੇ ਇਹ ਅਲੱਗ ਵੀ ਖੜਾ ਆ, ਜੋ ਕੱਲ੍ਹ ਵੀ ਦਰਸਾ ਦਿੱਤਾ ਆ ਕਿ ਜਿਹੜੀਆਂ ਬਾਕੀ ਧਿਰਾਂ ਨੇ, ਚਾਹੇ ਜਸਵੀਰ ਸਿੰਘ ਰੋਡੇ ਹੋਣ, ਚਾਹੇ ਗੁਰਦੀਪ ਸਿੰਘ ਬਠਿੰਡਾ ਹੋਵੇ, ਚਾਹੇ ਸਿਮਰਨਜੀਤ ਮਾਨ ਹੈ, ਦਲ ਖਾਲਸਾ ਹੈ, ਇਹ ਜਿਹੜੇ ਸਾਰੇ ਗਰੁੱਪ ਨੇ ਪੰਜਾਬ 'ਚ ਕਾਫੀ ਚਿਰ ਤੋਂ ਇਹ ਸਰਗਰਮ ਨੇ, ਲੇਕਿਨ ਇਹਨਾਂ ਦਾ ਜਿਹੜਾ ਆਧਾਰ ਹੈ ਕਦੀ ਵੀ ਲੋਕਤੰਤਰੀ ਜਿਹੜਾ ਪ੍ਰਕਿਰਿਆ ਇਹਦੇ ਵਿੱਚ ਵੱਡਾ ਨਹੀਂ ਹੋਇਆ।
ਹੂੰ ਹੂੰ ਜੀ ਜੀ ਹੂੰ ਬਿਲਕੁਲ ਸਰ।
ਉਹ ਇਹ ਇਹ ਅਸੀਂ ਦੇਖਿਆ ਇਲੈਕਸ਼ਨਾਂ ਦੇ ਵਿੱਚ।
ਹੂੰ
ਲੇਕਿਨ ਇਸ ਸਮੇਂ ਜਿਹੜੀ ਉਹ ਧਿਰਾਂ ਨੇ ਉਹਨਾਂ ਦਾ ਇੱਕ ਆਪਣਾ ਕੇਡਰ ਜ਼ਰੂਰ ਹੈ, ਆਪਣੀ ਇੱਕ ਵਿਚਾਰਧਾਰਾ ਆ।
ਜੀ ਹੂੰ
ਜੇ ਉਹ ਨਹੀਂ ਆਉਂਦੀ ਤਾਂ ਉਸ ਤੋਂ ਬਿਨਾਂ ਅੰਮ੍ਰਿਤਪਾਲ ਸਰਵਾਈਵ ਕਰ ਜਾਣਗੇ, ਇਹ ਜ਼ਰੂਰ ਇੱਕ ਸਵਾਲ ਹੈ ਵੱਡਾ।
ਓਕੇ। ਬਿਲਕੁਲ।
ਲੇਕਿਨ ਇਹ ਸੰਭਾਵਨਾਵਾਂ ਤੋਂ ਰੱਦ ਨਹੀਂ ਅਸੀਂ ਕਰ ਸਕਦੇ, ਕਿਉਂਕਿ ਇਹ ਧਿਰਾਂ ਜਦੋਂ ਖਡੂਰ ਸਾਹਿਬ ਦਾ ਇਲੈਕਸ਼ਨ ਹੋ ਰਿਹਾ ਸੀ, ਫਰੀਦਕੋਟ ਦਾ ਲੋਕ ਸਭਾ ਇਲੈਕਸ਼ਨ, ਇਹ ਉਦੋਂ ਵੀ ਉਹਨਾਂ ਨਾਲ ਨਹੀਂ ਸੀ ਗਈਆਂ, ਪਰ ਲੋਕ ਇਹਨਾਂ ਨੂੰ ਅਸੀਂ ਕਹੀਏ ਬਾਈਪਾਸ ਕਰਕੇ ਵੀ ਉਹਨਾਂ ਨਾਲ ਚਲੇ ਗਏ ਸੀ, ਕੋਈ ਵੀ ਇਸ਼ੂ ਹੋਏ।
ਜੀ ਸਰ। ਹੂੰ ਹੂੰ ਚਲੇ ਗਏ ਸੀ। ਜੀ ਸਰ।
ਸੋ ਹੁਣ ਮੈਨੂੰ ਇਹ ਲੱਗਦਾ ਸਾਰੇ ਕਾਸੇ ਦੇ ਵਿੱਚ ਕਿ ਸੰਭਾਵਨਾਵਾਂ ਤੇ ਪਈਆਂ ਨੇ, ਲੇਕਿਨ ਇਹਨਾਂ ਦੀ ਟੀਮ ਕਿੰਨਾ ਵਰਕ ਕਰਦੀ ਹੈ, ਲੋਕਾਂ ਨੂੰ ਕਿਵੇਂ, ਕਿਉਂਕਿ ਜੇ ਤੁਸੀਂ ਬਾਹਰਲੇ ਸਿੱਖਾਂ ਦਾ ਸਮਰਥਨ ਲੈਣਾ ਆ, ਪੰਜਾਬ ਤੋਂ ਡਾਇਸਪੋਰਾ ਦੇ ਸਿੱਖ ਨੇ, ਉਹ ਖਾਲਿਸਤਾਨ ਦੀ ਤਿੱਖੀ ਸੁਰ ਦੇ ਨਾਲ ਇੱਕ ਇਕਸਾਰਤਾ ਰੱਖਦੇ ਆ ਜਾਂ ਇੱਕ ਸੁਰ ਹੁੰਦੇ ਆ, ਉਹ ਕੀ ਇਸ ਏਜੰਡੇ ਦੇ ਨਾਲ ਇਹ ਇਹ ਇਹਨਾਂ ਨੂੰ ਹੰਗਾਰਾ ਦੇਣਗੇ?
ਜੀ। ਹੂੰ ਹੂੰ ਬਿਲਕੁਲ ਬਿਲਕੁਲ ਸਰ। ਹੂੰ ਜੀ ਜੀ ਸਰ।
ਕਿਉਂਕਿ ਇਹਦੇ ਵਿੱਚ ਵੱਡਾ ਜਿਹੜਾ ਹੈ ਨਾ, ਕਿਉਂਕਿ ਬਾਕੀ ਤਾਂ ਕਾਰਪੋਰੇਟ ਕੰਪਨੀਆਂ ਨੇ, ਸਿਮਰ ਜਿਹੜੀ ਹੈਗੀ ਆ ਸੁਖਬੀਰ ਬਾਦਲ ਕੋਲ ਪੈਸਾ ਆ, ਉਹਦੇ ਕੋਲ ਧਨਾੜ ਬੰਦੇ ਆ।
ਜੀ
ਅਸੀਂ ਕੱਲ੍ਹ ਹੀ ਦੇਖਿਆ ਉਹਨਾਂ ਦੀ ਬੇਟੀ ਦੀ ਮੈਰਿਜ ਹੋਈ ਹੈ ਤੇ ਲੋਕਾਂ ਦਾ ਕਹਿਣਾ ਵੀ ਉਹਨਾਂ ਦੇ ਜਿਹੜੇ ਉੱਥੇ ਜਿਹੜੇ ਬੇਟੀ ਨੇ ਕੱਪੜੇ ਪਾਏ ਹੋਏ ਇੱਕੀ ਇੱਕੀ ਲੱਖ ਦੇ ਆ, ਹਾਲਾਂਕਿ ਵਿਆਹ ਵੀ ਨਹੀਂ ਸੀ, ਕੱਲ੍ਹ ਤਾਂ ਕੋਈ ਜਾਗੋ ਜੁਗੋ ਦਾ ਪ੍ਰੋਗਰਾਮ ਸੀਗਾ।
ਜੀ ਬਿਲਕੁਲ। ਹਾਂਜੀ। ਹੂੰ ਬਿਲਕੁਲ ਸਰ, ਬਿਲਕੁਲ। ਹਾਂਜੀ ਹਾਂਜੀ ਹਾਂ। ਹਾਂਜੀ।
ਤੇ ਜੇ ਉਸ ਲਾਈਫ ਸਟਾਈਲ ਦੇ ਵਿੱਚੋਂ ਬੰਦੇ ਆਉਂਦੇ, ਉਹਨਾਂ ਨੂੰ ਸਮੱਸਿਆ ਮੈਨੂੰ ਲੱਗਦਾ ਫੰਡ ਦੀ ਐਡੀ ਵੱਡੀ ਸਮੱਸਿਆ ਨਹੀਂ ਹੈ।
ਹੂੰ
ਇੱਧਰ ਜਿਹੜੇ ਲੋਕ ਨੇ ਉਹਨਾਂ ਨੇ ਆਪਣੇ ਦਸਵੰਧ ਦਾ ਜਿਹੜਾ ਰੁਪਈਆ ਰੁਪਈਆ ਇਕੱਠਾ ਕਰਕੇ ਇਲੈਕਸ਼ਨ ਲੜਨੇ ਆ, ਤੇ ਉਹਦੇ ਨਾਲ ਲੋਕਾਂ ਦੇ ਸਰੋਕਾਰ ਜ਼ਿਆਦਾ
ਇਕੱਠਾ ਕਰਕੇ। ਹੂੰ ਬਿਲਕੁਲ ਸਰ।
ਰੱਖਦੇ ਆ। ਤੇ ਜੇ ਤਾਂ ਇਹ ਲੋਕ ਅਕਾਲ ਤਖਤ ਤੋਂ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਸ ਭਾਵਨਾ ਤਹਿਤ ਬਣਾਈ ਗਈ ਸੀ, ਉਹਦੀ ਭਾਵਨਾ ਅਨੁਸਾਰ ਆਪਣੀ ਜਥੇਬੰਦੀ ਦੀ ਸਿਰਜਣਾ ਕਰ ਲੈਂਦੇ ਆ, ਤੇ ਕੋਈ ਔਖੀ ਗੱਲ ਨਹੀਂ ਕਿ ਇਹਨਾਂ ਦੀ ਜਥੇਬੰਦੀ ਵੀ ਚੱਲ ਸਕਦੀ ਹੈ ਜੇ ਲੋਕਾਂ ਦੇ ਵਿੱਚ ਉਸ ਤਰੀਕੇ ਨਾਲ ਜਾਂਦੇ ਆ।
ਹੂੰ ਜੀ ਜੀ ਹੂੰ
ਇਹਦਾ ਮਤਲਬ ਫਿਰ ਲੋਕਾਂ ਦੀਆਂ ਜਿਹੜੀਆਂ ਭਾਵਨਾਵਾਂ ਨੇ ਉਸ ਮੁਤਾਬਕ ਆਪਣੀ ਪਾਰਟੀ ਨੂੰ, ਆਪਣੇ ਕਨਸਟੀਟਿਊਸ਼ਨ ਨੂੰ, ਆਪਣੇ ਪੋਲੀਟੀਕਲ ਏਜੰਡੇ ਨੂੰ ਮੋਟੀਫਾਈ ਮੋਡੀਫਾਈ ਕਰਨਗੇ।
ਸਰ, ਤਰਸੇਮ ਸਿੰਘ ਦਾ ਪਿਛਲੀ ਦਿਨ ਬਿਆਨ ਆਇਆ ਸੀ ਵੀ ਅਸੀਂ ਖਾਲਿਸਤਾਨ ਨੂੰ ਬਿਲਕੁਲ ਸਮਰਥਨ ਨਹੀਂ ਕਰਦੇ, ਪਰ ਜਿਹੜਾ ਅੰਮ੍ਰਿਤਪਾਲ ਦਾ ਮੁੱਖ ਟੀਚਾ ਸੀ ਉਹ ਸੀ ਵੀ ਸਾਡਾ ਵੱਖਰਾ ਰਾਜ, ਭਾਰਤ ਸਟੇਟ ਤੋਂ ਇੱਕ ਵੱਖਰਾ ਰਾਜ ਹੋਵੇ।
ਪਰ ਮੌਜੂਦਾ ਜਿਹੜਾ ਕੱਲ੍ਹ ਉੱਥੇ ਮਾਘੀ ਮੇਲੇ 'ਤੇ ਹੋਇਆ, ਉਹਨਾਂ ਨੇ ਖਾਲਿਸਤਾਨ ਦਾ ਬਿਲਕੁਲ ਇੱਕ ਵਾਰ ਵੀ ਜ਼ਿਕਰ ਨਹੀਂ ਕੀਤਾ। ਉਹਨਾਂ ਦੇ ਜਿਹੜੇ ਮਤੇ ਸੀ ਉਹਨਾਂ ਵਿੱਚ ਸੀ ਪੰਜਾਬ ਪੁਲਿਸ ਦਾ ਪੁਨਰਗਠਨ ਹੋਵੇ, ਬਾਹਰ ਰਹਿੰਦੇ ਪੰਜਾਬੀਆਂ ਨੂੰ ਸਹੂਲਤਾਂ ਮਿਲਣ, ਪੰਜਾਬ 'ਚੋਂ ਨਸ਼ਾ ਖਤਮ ਹੋਵੇ, ਪੰਜਾਬ ਦੇ ਲੋਕਾਂ ਨੂੰ ਰੁਜ਼ਗਾਰ ਮਿਲੇ। ਤੁਸੀਂ ਕੀ ਦੇਖਦੇ ਹੋ ਵੀ ਅੰਮ੍ਰਿਤਪਾਲ ਸਿੰਘ ਦੇ ਵਿਚਾਰ ਇਹ ਪੰਜ ਮੈਂਬਰੀ ਜਿਹੜੀ ਕਮੇਟੀ ਆ ਉਹਦੇ ਨਾਲ ਰਲਣਗੇ?
ਇਹ ਤਾਂ ਗੁਰਪ੍ਰੀਤ ਜੀ ਬਹੁਤਾ ਮੈਟਰ ਨਹੀਂ ਕਰਦਾ, ਕਿਉਂਕਿ ਇਸ ਵਕਤ ਜੇ ਉਹਨਾਂ ਨੇ ਉਹ ਜਿਹੜਾ ਗੁਰੂ ਘਰ 'ਚ ਜਿਹੜਾ ਵੀ ਐਲਾਨ ਕੀਤਾ, ਸਾਨੂੰ ਇਹ ਮੰਨ ਲੈਣਾ ਚਾਹੀਦਾ ਕਿ ਉਹ ਇਮਾਨ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਇਮਾਨਦਾਰੀ ਨਾਲ ਦਿੱਤਾ, ਉਹਦੇ 'ਚ ਕੋਈ ਬੇਈਮਾਨੀ ਨਹੀਂ ਹੈਗੀ ਉਹਨਾਂ ਦੀ।
ਜੀ ਜੀ ਸਰ।
ਤੇ ਉਹਨਾਂ ਨੇ ਜੇ ਪੋਲੀਟੀਕਲ ਏਜੰਡਾ ਬਣਾਉਣ ਵਾਸਤੇ ਇੱਕ ਕਮੇਟੀ ਬਣਾ ਦਿੱਤੀ ਹੈ, ਤਾਂ ਉਹ ਕਮੇਟੀ ਦੇ ਵਿੱਚ ਅੰਮ੍ਰਿਤਪਾਲ ਤਾਂ ਹੈ ਨਹੀਂ, ਬਾਹਰ ਕਮੇਟੀ ਹੈ।
ਹੂੰ ਹੂੰ ਬਿਲਕੁਲ ਸਰ। ਹੂੰ
ਉਹ ਬਾਹਰ ਵਾਲੀ ਕਮੇਟੀ ਜੇ ਏਜੰਡਾ ਬਣਾ ਲੈਂਦੀ ਆ, ਉਹਨਾਂ ਨੇ ਤੈਅ ਕਰ ਲਿਆ ਕਿ ਅਸੀਂ ਖਾਲਿਸਤਾਨ ਦਾ ਏਜੰਡਾ ਨਹੀਂ ਦੇਣਾ, ਤੇ ਮੈਨੂੰ ਲੱਗਦਾ ਇਹ ਕੋਈ ਵੱਡੀ ਸਮੱਸਿਆ ਨਹੀਂ ਹੈਗੀ।
ਹੂੰ ਹੂੰ
ਜੇ ਅੰਮ੍ਰਿਤਪਾਲ ਉਹਦੇ ਉੱਤੋਂ ਦੀ ਜਾ ਕੇ ਕੋਈ ਪ੍ਰੋਗਰਾਮ ਕਰਦੇ ਆ, ਤਾਂ ਮੈਨੂੰ ਲੱਗਦਾ ਫਿਰ ਉਹਨਾਂ ਦਾ ਪੋਲੀਟੀਕਲ ਪ੍ਰੋਗਰਾਮ ਨਹੀਂ ਚੱਲੇਗਾ, ਜਾਂ ਇਹ ਪਾਰਟੀ ਫਿਰ ਅੰਮ੍ਰਿਤਪਾਲ ਨੂੰ ਪ੍ਰਧਾਨਗੀ ਤੋਂ ਹਟਾ ਵੀ ਸਕਦੀ ਹੈ, ਕਿਉਂਕਿ ਉੱਥੇ ਤਾਂ ਪਾਵਰਫੁੱਲ ਥੱਲੇ ਜਿਹੜਾ ਢਾਂਚਾ ਹੈ ਉਹ ਹੋਣਾ ਨਾ।
ਹੂੰ ਹੂੰ ਬਿਲਕੁਲ ਸਰ।
ਸੋ ਇਹ ਜਿਹੜਾ ਖਾਲਿਸਤਾਨ ਦਾ, ਵੈਸੇ ਜਿਹੜੀਆਂ ਖਾਲਿਸਤਾਨੀ ਧਿਰਾਂ ਨੇ ਪਹਿਲਾਂ ਵੀ ਸਿਮਰਨਜੀਤ ਮਾਨ ਇਲੈਕਸ਼ਨ ਲੜਦੇ ਆ, ਖਾਲਿਸਤਾਨ ਦੇ ਇਸ਼ੂ ਤੇ ਲੜਦੇ ਆ।
ਹੂੰ ਜੀ ਸਰ। ਹੂੰ
ਇੱਕ ਬਲਵੰਤ ਸਿੰਘ ਜਿਹੜਾ ਸੀਗਾ ਸ਼ਾਹਪੁਰ, ਉਹਦੇ ਮਸਲੇ 'ਚ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਆਇਆ ਹੋਇਆ ਆ।
ਹੂੰ ਜੀ।
ਸੁਪਰੀਮ ਕੋਰਟ ਦੇ ਫੈਸਲੇ ਅਨੁਸਾਰ ਕੋਈ ਵੀ ਬੰਦਾ ਖਾਲਿਸਤਾਨ ਦੀ ਸ਼ਾਂਤਮਈ ਸੰਘਰਸ਼ ਕਰ ਸਕਦਾ ਆ ਤੇ ਉਹ ਕੋਈ ਨਜਾਇਜ਼ ਨਹੀਂ ਹੈਗਾ, ਉਹ ਭਾਰਤ ਦੇ ਕਨਸਟੀਟਿਊਸ਼ਨ ਦੇ ਵਿੱਚ ਆਉਂਦਾ ਆ, ਉਹ ਵੱਖਰੇ ਦੇਸ਼ ਵਾਸਤੇ ਵੀ ਆਪਣੀ ਪ੍ਰੋਗਰਾਮ ਐਲਾਨ ਸਕਦਾ ਆ।
ਹੂੰ ਜੀ। ਹੂੰ
ਉਹਨੂੰ ਲੋਕ ਅੱਗੇ ਪ੍ਰਵਾਨ ਕਰਦੇ ਆ ਕਿ ਨਹੀਂ, ਇਹ ਵੱਖਰਾ ਇਸ਼ੂ ਹੈਗਾ ਆ, ਕਿਉਂਕਿ ਸਿਮਰਨਜੀਤ ਮਾਨ ਇਲੈਕਸ਼ਨ ਜਿੱਤਿਆ ਵੀ ਆ ਦੋ ਵਾਰੀ, ਇਸੇ ਇਸ਼ੂ ਤੇ ਜਿੱਤਿਆ ਆ।
ਸਰ। ਜੀ ਹਾਂਜੀ, ਬਿਲਕੁਲ ਸਰ।
ਹਾਲਾਂਕਿ ਉਹ ਪ੍ਰੈਕਟੀਕਲੀ ਗਰਾਊਂਡ ਦੇ ਉੱਤੇ ਖਾਲਿਸਤਾਨ ਲਈ ਕੰਮ ਕਰਦਾ ਕਿ ਨਹੀਂ ਕਰਦਾ, ਇਹ ਵੱਖਰਾ ਸਵਾਲ ਹੈ, ਲੇਕਿਨ ਉਹ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਰੱਖਦਾ ਰਿਹਾ ਇਸ ਚੀਜ਼ ਨੂੰ।
ਹੂੰ ਜੀ
ਤੇ ਹੁਣ ਇਸ ਤਰ੍ਹਾਂ ਜੇ ਤਾਂ ਇਹ ਗੱਲ ਹੋਏਗੀ ਕਿ ਦੰਦ ਜਿਹੜੇ ਹਾਥੀ ਦੇ ਦੰਦ ਵਿਖਾਉਣ ਲਈ ਹੋਰ ਨੇ ਤੇ ਵੈਸੇ ਹੋਰ ਨੇ, ਤੇ ਫਿਰ ਤਾਂ ਉਹ ਮਸਲਾ ਪੰਜਾਬ ਦੇ ਹੋਰ ਟੇਢਾ ਵੀ ਹੋ ਜਾਏਗਾ।
ਜੀ ਬਿਲਕੁਲ।
ਲੇਕਿਨ ਮੈਨੂੰ ਲੱਗਦਾ ਇੱਕ ਵੱਡਾ ਸਿੱਖਾਂ ਦਾ ਇਸ ਵਕਤ ਮਸਲਾ ਹੈਗਾ ਕਿ ਪੰਜਾਬ ਦੇ ਵਿੱਚ ਜਿਹੜੀ ਸਿੱਖ ਜਥੇਬੰਦੀ ਦੀ ਸਪੇਸ ਖਾਲੀ ਹੋ ਗਈ ਹੈ, ਉਹ ਸਪੇਸ ਨੂੰ ਉਹ ਖਲਾਅ ਨੂੰ ਭਰਨ ਦਾ ਆ, ਉਹ ਖਲਾਅ ਭਰਨ ਦੇ ਵੱਲ ਜਿਹੜੀ ਹੈ, ਕਿਉਂਕਿ ਜਿਹੜੀ ਉਹ ਵੋਟ ਬੈਂਕ ਹੈ ਉਹ ਅੱਜ ਦੀ ਘੜੀ 'ਚ ਕਦੀ ਕਾਂਗਰਸ ਕੋਲ ਜਾਂਦਾ ਹੈ, ਕਦੀ ਆਪ ਕੋਲ ਜਾਂਦਾ ਹੈ, ਕਦੀ ਕਿਸੇ ਕੋਲ ਜਾਂਦਾ ਆ।
ਹੂੰ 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 ਜੀ।
ਉਹ ਪਿਛਲੇ ਦੋ ਹਜ਼ਾਰ ਸਤਾਰਾਂ ਤੋਂ ਅਕਾਲੀ ਦਲ ਦੇ ਖੇਮੇ 'ਚ ਨਹੀਂ ਜਾ ਰਿਹਾ, ਉਸ ਨੂੰ ਕਿਹਨੇ ਸਾਂਭਣਾ ਹੈ, ਉਹਦੇ ਵਾਸਤੇ ਯਤਨ ਹੋ ਰਹੇ ਆ, ਉਹਦੀ ਜ਼ਰੂਰਤ ਹੈ।
ਹੂੰ ਜੀ।
ਖਾਲਿਸਤਾਨ ਦਾ ਸੰਘਰਸ਼ ਹਥਿਆਰਬੰਦ ਲੜਨਾ ਹੈ, ਸ਼ਾਂਤਮਈ ਲੜਨਾ ਹੈ, ਇਹ ਧਿਰਾਂ ਆਲਰੇਡੀ ਹੈਗੀਆਂ ਨੇ ਮੈਦਾਨ 'ਚ, ਕਰ ਸਕਦੀਆਂ ਨੇ, ਕੋਈ ਚੰਗਾ ਉਹਨਾਂ 'ਚੋਂ ਹੋਰ ਨਿੱਤਰ ਸਕਦਾ ਹੈ, ਲੇਕਿਨ ਸਪੇਸ ਖਾਲਿਸਤਾਨ ਦੇ ਸੰਘਰਸ਼ ਵਾਲੀ ਖਾਲੀ ਨਹੀਂ ਹੈਗੀ।
ਹੂੰ ਜੀ। ਹੂੰ ਹੂੰ ਜੀ।
ਉੱਥੇ ਪਲੇਅਰ ਹੈਗੇ ਆ, ਪਲੇਅਰ ਇੱਥੇ ਨਹੀਂ ਹੈਗੇ।
ਜੀ।
ਤੇ ਪੰਜਾਬ ਦੀ ਜਿਹੜੀ ਪੋਲਿਟਿਕਸ ਕਰਨੀ ਹੈ, ਪੰਜਾਬ ਦੇ ਏਜੰਡੇ ਦੀ ਜਿਹੜੀ ਕਰਨੀ ਹੈ, ਇਹ ਸਪੇਸ ਖਾਲੀ ਹੈ।
ਹੂੰ ਹਾਂਜੀ।
ਇਹ ਸਪੇਸ ਵਾਸਤੇ ਅਕਾਲੀ ਦਲ ਜਿਹੜਾ ਦਾਅਵਾ ਕਰਦਾ ਸੀ ਕਿ ਸਾਡੀ ਖੇਤਰੀ ਪਾਰਟੀ ਹੈ, ਅਸੀਂ ਪੰਜਾਬ ਦੇ ਲੋਕ ਹਾਂ, ਲੇਕਿਨ ਕੱਲ੍ਹ ਦੀ ਕਾਨਫਰੰਸ ਵਿੱਚ ਉਹਨਾਂ ਨੇ ਕਿਸੇ ਏਜੰਡੇ ਤੇ ਪੰਜਾਬ ਤੇ ਗੱਲ ਨਹੀਂ ਕੀਤੀ ਕਿ ਸਾਡਾ ਕੀ ਹੋਣਾ ਆ, ਕੀ ਅਸੀਂ ਕਰਨਾ।
ਹੂੰ ਗੱਲ ਨਹੀਂ ਕੀਤੀ, ਬਿਲਕੁਲ ਸਰ। ਹੂੰ
ਈਵਨ ਕਿ ਉਹਨਾਂ ਨੇ ਕਿਸਾਨ ਸੰਘਰਸ਼ ਬਾਰੇ ਵੀ ਐਡਾ ਵੱਡਾ ਚੱਲ ਰਿਹਾ ਆ, ਉਹਦੇ ਬਾਰੇ ਵੀ ਕੋਈ ਨਹੀਂ ਕੀਤਾ।
ਹਾਂਜੀ, ਉਹਨਾਂ ਬਾਰੇ ਵੀ ਕੋਈ ਗੱਲ ਨਹੀਂ।
ਹੋਰ ਪੰਜਾਬ ਦੇ ਜਿਹੜੇ ਇਸ਼ੂ ਨੇ, ਬੰਦੀ ਸਿੱਖਾਂ ਦੇ ਇਸ਼ੂ ਨੇ ਜਾਂ ਹੋਰ ਵੀ ਇਸ਼ੂ ਨੇ, ਅੱਜ ਬਾਬਾ ਜਿਹੜੇ ਸੂਰਤ ਸਿੰਘ ਨੇ ਉਹ ਚੜ੍ਹਾਈ ਕਰ ਗਏ ਆ, ਅਮਰਜੀਤ ਕੌਰ ਕੱਲ੍ਹ ਜਿਹੜੇ ਫੌਜਾ ਸਿੰਘ ਦੇ ਧਰਮ ਪਤਨੀ ਉਹ ਚੜ੍ਹਾਈ ਕਰ ਗਏ ਆ, ਉਹਨਾਂ ਬਾਰੇ ਕੋਈ ਮਤਾ ਵੀ ਨਹੀਂ ਆਇਆ।
ਹਾਂਜੀ। ਜੀ। ਹੂੰ ਜੀ
ਇਹਦਾ ਮਤਲਬ ਅਕਾਲੀ ਦਲ ਨੇ ਸਿੱਖ ਏਜੰਡੇ ਨਾਲੋਂ ਆਪਣੇ ਆਪ ਨੂੰ ਵੱਖ ਕਰ ਲਿਆ ਆ।
ਬਿਲਕੁਲ ਸਰ। ਹੂੰ
ਉਹ ਪਿਓਰ ਪੋਲੀਟੀਕਲ ਏਜੰਡੇ ਤੇ ਨੇ ਪੰਜਾਬ ਵਾਸਤੇ। ਉਹਨਾਂ ਨੇ ਕੱਲ੍ਹ ਜਿਹੜੀ ਗੱਲ ਵੀ ਕੀਤੀ ਆ ਉੱਥੇ ਵੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹੜੀ ਗਲਤੀ ਕੀਤੀ ਹੈ, ਉਹਨਾਂ ਨੇ ਸੜਕਾਂ ਬਣਾਈਆਂ, ਮੋਟਰਾਂ ਦੇ ਬਿੱਲ ਮਾਫ ਕੀਤੇ, ਜੋ ਵੀ ਉਹ ਆਰਥਿਕ ਏਜੰਡਾ ਸੀਗਾ ਅਕਾਲੀ ਦਲ ਦਾ, ਜੋ ਉਹਨਾਂ ਨੇ ਵਿਕਾਸ ਦਾ ਏਜੰਡਾ ਜਿਹਨੂੰ ਕਹਿੰਦੇ ਆ, ਜਿਹਨਾਂ ਪੁਲ ਬਣਾਏ, ਸੜਕਾਂ ਬਣਾਈਆਂ, ਸਾਰਾ ਕੁਝ ਕਿਹਾ ਆ ਕਿ ਇਹਦੇ ਵਿੱਚ ਜੇ ਗਲਤੀ ਆ ਤਾਂ ਫਿਰ ਦੱਸੋ।
ਹੂੰ ਜੀ ਹੂੰ ਜੀ ਹੂੰ
ਅਕਾਲੀ ਦਲ ਨੇ ਜਾਂ ਅਕਾਲੀ ਦਲ ਦੇ ਪ੍ਰਧਾਨ ਨੇ ਜਾਂ ਉਹ ਵਰਕਿੰਗ ਕਮੇਟੀ ਨੇ ਕੋਈ ਇਸ਼ੂ ਐਵੇਂ ਦਾ ਨਹੀਂ ਛੇੜਿਆ ਜਿਹੜਾ ਜਿਹਦੇ ਕਰਕੇ ਅਕਾਲ ਤਖਤ ਨੇ ਉਹਨਾਂ ਦੀ ਜਿਹੜੀ ਸਿਆਸਤ ਰੱਦ ਕੀਤੀ ਹੈ।
ਹੂੰ ਬਿਲਕੁਲ ਸਰ।
ਇਹਦਾ ਮਤਲਬ ਉਹਨਾਂ ਨੇ ਉਹ ਤੋਂ ਪਾਖ ਕਰ ਲਿਆ। ਉਹ ਹੁਣ ਅੱਜ ਤੋਂ ਬਾਅਦ ਇੱਕ ਪੰਜਾਬ ਦੀਆਂ ਜਿਹੜੀਆਂ ਦੂਸਰੀਆਂ ਪੋਲੀਟੀਕਲ ਪਾਰਟੀਆਂ ਨੇ, ਆਮ ਆਦਮੀ ਪਾਰਟੀ, ਬਹੁਜਨ ਸਮਾਜ ਪਾਰਟੀ ਜਾਂ ਕਾਂਗਰਸ ਪਾਰਟੀ, ਉਸੇ ਤਰ੍ਹਾਂ ਇੱਕ ਪੋਲੀਟੀਕਲ ਪਾਰਟੀ ਹੈ, ਉਹਨਾਂ ਨੇ ਸਿੱਖੀ ਦਾ ਆਪਣੇ ਆਪ ਨੂੰ ਵੱਖ ਕਰ ਲਿਆ ਹੈ, ਸਿੱਖ ਏਜੰਡੇ ਨਾਲ ਵੱਖ ਕਰ ਲਿਆ।
ਸਰ, ਕੱਲ੍ਹ ਸ਼੍ਰੋਮਣੀ ਜਿਹੜੀ ਅਕਾਲੀ ਦਲ ਪਾਰਟੀ ਆ ਉਹਦੇ ਪੰਡਾਲ ਵਿੱਚ ਠਾਠਾਂ ਮਾਰਦਾ ਇਕੱਠ ਦੇਖਿਆ ਗਿਆ। ਹਾਲੇ ਸੁਖਬੀਰ ਬਾਦਲ ਨੂੰ ਜਿਹੜਾ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਭਾਰੀ ਸਜ਼ਾਵਾਂ ਵੀ ਲਗਾਈਆਂ ਗਈਆਂ, ਸੇਵਾਵਾਂ ਦੇ ਰੂਪ ਵਿੱਚ ਸਜ਼ਾ ਦਿੱਤੀ ਗਈ ਉਹਨਾਂ ਨੂੰ, ਤੇ ਉਹਨਾਂ ਨੇ ਗਲਤੀਆਂ ਮੰਨੀਆਂ ਵੀ ਸੀ ਅਕਾਲ ਤਖਤ ਦੇ ਸਾਹਮਣੇ, ਪਰ ਅਚਾਨਕ ਉਹ ਦੇਖਦੇ ਹਾਂ ਆਪਾਂ ਹੁਕਮਨਾਮੇ ਦੀ ਉਲੰਘਣਾ ਕਰਦੇ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਨਾ ਤਾਂ ਅਕਾਲੀ ਦਲ ਨੇ ਸੌਦਾ ਸਾਧ ਨੂੰ ਕੋਈ ਮਾਫੀ ਦਿੱਤੀ ਆ, ਨਾ ਉਹਨਾਂ ਨੇ ਕਿਸੇ ਨੂੰ ਕਿਹਾ ਵੀ ਤੁਸੀਂ ਵਹਿਬਲ ਗੋਲੀਕਾਂਡ ਹੋਇਆ ਜਿੱਥੇ ਉੱਥੇ ਤੁਸੀਂ ਗੋਲੀ ਚਲਾਓ ਕਿਸੇ ਅਫਸਰ ਨੂੰ ਕਿਹਾ, ਨਾ ਅਸੀਂ ਕਿਸੇ ਅਫਸਰ ਨੂੰ ਪ੍ਰਮੋਸ਼ਨਾਂ ਦਿੱਤੀਆਂ। ਤੁਸੀਂ ਨਹੀਂ ਦੇਖ ਰਹੇ ਦੋਗਲੀ ਰਾਜਨੀਤੀ, ਦੋਗਲਾ ਚਿਹਰਾ ਪੰਜਾਬ ਦੇ ਲੋਕਾਂ ਨੂੰ ਕਿਵੇਂ ਪ੍ਰਭਾਵਿਤ ਕਰ ਰਿਹਾ ਤੇ ਲੋਕ ਫਿਰ ਵੀ ਜੁੜ ਰਹੇ ਨੇ ਉਹਨਾਂ ਨਾਲ?
ਦੇਖੋ ਜੀ, ਇੱਕ ਤਾਂ ਮੈਂ ਇਸ ਗੱਲ ਨਾਲ ਸਹਿਮਤ ਨਹੀਂ ਕਿ ਲੋਕ ਉਹਨਾਂ ਨਾਲ ਜੁੜ ਰਹੇ ਆ।
ਹੂੰ
ਉਹ ਦੋ ਹਜ਼ਾਰ ਪੰਦਰਾਂ ਦੀ ਗੱਲ ਹੋਵੇ, ਦੋ ਹਜ਼ਾਰ ਸਤਾਰਾਂ ਦੀ ਹੋਵੇ, ਉੱਨੀ ਸੌ ਬਾਈ ਦੀ, ਵੀਹ ਸੌ ਬਾਈ ਦੀ ਹੋਵੇ, ਅਕਾਲੀ ਦਲ ਦੇ ਕੋਲ ਇੰਨੀ ਸਮਰੱਥਾ ਹੈਗੀ ਹੈ ਕਿ ਉਹ ਜਿੱਥੇ ਚਾਹਵੇ ਪੰਜਾਬ ਦੇ ਵਿੱਚ ਉਹ ਲੱਖ, ਦੋ ਲੱਖ, ਤਿੰਨ ਲੱਖ ਦਾ ਇਕੱਠ ਕਰ ਸਕਦਾ, ਕਿ ਹਾਲੇ ਵੀ ਉਹ ਪਾਰਟੀ ਹੈਗੀ ਹੈ ਜਿਹੜੇ ਕੇਡਰ ਬੇਸ ਪਾਰਟੀ ਹੈ।
ਹੂੰ ਜੀ ਹੂੰ ਬਿਲਕੁਲ ਜੀ
ਉਹਦੇ ਕੋਲ ਹਾਲੇ ਇਹ ਮਤਲਬ ਪੋਜੀਸ਼ਨ ਨਹੀਂ ਪਹੁੰਚੀ ਕਿ ਉਹਦੀਆਂ ਟਿਕਟਾਂ ਲੈਣ ਵਾਲੇ ਬੰਦੇ ਨਾ ਲੱਭਣ।
ਹੂੰ
ਕੋਈ ਨਾ ਕੋਈ ਧਨਾੜ ਉਸ ਕਿਸਮ ਦੀ ਰਾਜਨੀਤੀ ਵਿੱਚ ਜਾਣ ਵਾਲੇ ਬੰਦੇ ਉਹਨਾਂ ਕੋਲ ਹੈਗੇ ਆ, ਤੇ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਕਿ ਇੱਕ ਸੌ ਸਤਾਰਾਂ ਬੱਸਾਂ ਪੰਜਾਬ 'ਚ ਲੈ ਕੇ ਆਉਣੀਆਂ ਜਾਂ ਈਵਨ ਕਿ ਦੋ ਢਾਈ ਸੌ ਬੱਸ ਅਰੇਂਜ ਕਰਨੀ ਉਹਨਾਂ ਵਾਸਤੇ ਕੋਈ ਔਖੇ।
ਜੀ
ਉਹਨਾਂ ਕੋਲ ਬਹੁਤ ਸਾਰੇ ਬੰਦੇ ਆ ਜਿਹੜੇ ਇਹ ਮੈਨੇਜ ਕਰ ਸਕਦੇ ਆ ਤੇ ਉਹ ਆਰਗੇਨਾਈਜ਼ ਨੇ, ਉਹਨਾਂ ਨੇ ਕਰ ਲਿਆ।
ਹੂੰ ਜੀ ਹੂੰ
ਲੇਕਿਨ ਇਹ ਜਿਹੜੇ ਇਕੱਠ ਨੇ, ਉਹਨਾਂ ਨੇ ਇੱਕ ਵਾਰੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀ ਹੋਣ ਤੋਂ ਬਾਅਦ ਬਾਬਾ ਬਕਾਲਾ ਦੀ ਇਲੈਕਸ਼ਨ ਵੀ ਜਿੱਤ ਲਈ ਸੀ।
ਹੂੰ ਜੀ ਬਿਲਕੁਲ ਸਰ। ਹੂੰ
ਜਿਹੜੀ ਉਹ ਇਲੈਕਸ਼ਨ ਹੋਈ ਸੀ, ਉਹ ਇਲੈਕਸ਼ਨ ਦੇ ਵਿੱਚ ਉਹ ਜਿੱਤ ਗਏ ਸੀਗੇ।
ਹੂੰ ਹੂੰ
ਉਸ ਤੋਂ ਇਲਾਵਾ ਵੱਡੇ ਵੱਡੇ ਉਹਨਾਂ ਨੇ ਇਕੱਠ ਕੀਤੇ।
ਬਿਲਕੁਲ ਸਰ।
ਸਰਬੱਤ ਖਾਲਸਾ ਜਦੋਂ ਹੋਇਆ ਸੀ ਚੱਬੇ ਦਾ, ਉਸ ਤੋਂ ਬਾਅਦ ਵੱਡੇ ਇਕੱਠ ਅਕਾਲੀ ਦਲ ਨੇ ਕੀਤੇ ਆ, ਲੇਕਿਨ ਉਹ ਇਕੱਠ ਉਹਨੂੰ ਵੋਟਾਂ 'ਚ ਟ੍ਰਾਂਸਫਰ ਨਹੀਂ ਕਰ ਸਕਦੇ।
ਜੀ ਜੀ ਹੂੰ ਬਿਲਕੁਲ।
ਹੁਣ ਇਹ ਆ ਕਿ ਉਹਦਾ ਇਕੱਠ ਭਾਵੇਂ ਸਾਰਿਆਂ ਨਾਲੋਂ ਵੱਡਾ ਹੋਵੇ, ਜ਼ਿਆਦਾ ਹੋਵੇ ਇਕੱਠ, ਕੀ ਉਹ ਪੋਲੀਟੀਕਲ ਕਲਟੀਵੇਟ ਕਰ ਸਕਦਾ ਹੈ?
ਹੂੰ। ਹੂੰ
ਇਹ ਵੱਡਾ ਸਵਾਲ ਹੈ। ਉਹ ਨਹੀਂ ਲੱਗਦਾ, ਕਿਉਂਕਿ ਜਿਹੜੀ ਉਹ ਜਦੋਂ ਤੁਸੀਂ ਸਿਆਸਤ ਨਹੀਂ ਉਸ ਕਿਸਮ ਦੀ ਕਰ ਰਹੇ ਜਿਹਦੇ ਤੁਸੀਂ ਕਲੇਮ, ਉਹਨਾਂ ਨੇ ਕੱਲ ਜਿਹੜੀ ਵੱਡੀ ਗੱਲ ਗੁਰਪਿਆਰ ਜੀ ਕੀਤੀ ਹੈ, ਉਹਨਾਂ ਨੇ ਇੱਕ ਸੌ ਚਾਰ ਸਾਲ ਦਾ ਇਤਿਹਾਸ ਹੈ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਵਿੱਚ ਇਹ ਸਥਾਪਿਤ ਕੀਤਾ ਹੈ ਕਿ ਉਹਦੇ ਸਭ ਤੋਂ ਸਰਮੌਰ ਸ਼੍ਰੋਮਣੀ ਲੀਡਰ ਜਿਹੜੇ ਆ ਉਹ ਪ੍ਰਕਾਸ਼ ਸਿੰਘ ਬਾਦਲ ਨੇ, ਤੇ ਉਹੀ ਸਭ ਤੋਂ ਵੱਡੇ ਕੁਰਬਾਨੀ ਵਾਲੇ ਆ।
ਜੀ ਹਾਂ ਬਿਲਕੁਲ ਸਰ। ਹੂੰ ਹੂੰ ਬਿਲਕੁਲ ਬਿਲਕੁਲ ਸਰ।
ਤੇ ਤੇ ਉਹ ਜੇ ਕੁਰਬਾਨੀ ਵਾਲੇ ਆ, ਉਹਨਾਂ ਦੇ ਪ੍ਰਕਾਸ਼ ਸਿੰਘ ਬਾਦਲ ਦੀ ਜਿਹੜੀ ਸਿਆਸਤ ਹੈ ਉਹ ਅਕਾਲ ਤਖਤ ਨੇ ਰੱਦ ਕਰਤੀ ਹੈ, ਸਿੱਖ ਸਿੱਖ ਡੋਮੇਨ ਵਿੱਚ ਰੱਦ ਹੋ ਚੁੱਕੀ ਹੈ।
ਬਲਵਿੰਦਰ ਭੁੰਦੜ ਜੀ ਨੇ ਵੀ ਇਹੀ ਕਿਹਾ ਵੀ। ਹਾਂ ਬਿਲਕੁਲ। ਹੂੰ
ਹੁਣ ਉਹ ਸਿੱਖ ਡੋਮੇਨ 'ਚ ਰੱਦ ਹੋਈ ਸਿਆਸਤ ਨੂੰ ਪੰਜਾਬੀ ਦੁਆਰਾ ਪ੍ਰਵਾਨ ਕਰ ਲੈਣਗੇ, ਅਜੇ ਤੱਕ ਇਤਿਹਾਸ 'ਚ ਹੋਇਆ ਨਹੀਂ।
ਹੂੰ ਜੀ।
ਇਤਿਹਾਸ ਕੋਈ ਇੱਦਾਂ ਨਹੀਂ ਹੁੰਦਾ ਵੀ ਇਹ ਜਿਹੜੀ ਚੀਜ਼ ਨਹੀਂ ਹੋਈ, ਨਵੇਂ ਵੀ ਐਕਸਪੈਰੀਮੈਂਟ ਹੋ ਜਾਂਦੇ, ਕੱਲ੍ਹ ਨੂੰ ਹੋ ਵੀ ਸਕਦਾ ਆ, ਲੇਕਿਨ ਸੰਭਾਵਨਾਵਾਂ ਨਜ਼ਰ ਨਹੀਂ ਆ ਰਹੀਆਂ।
ਹੂੰ ਬਿਲਕੁਲ। ਹੂੰ
ਤੇ ਇਹਦੇ ਵਿੱਚ ਜਿਹੜੀ ਅਕਾਲੀ ਦਲ ਦੀ ਟੋਟਲ ਸਿਆਸਤ ਹੈ ਡਿਨਾਇਲ ਤੇ, ਉਹਨਾਂ ਨੇ ਅਕਾਲ ਤਖਤ ਤੋਂ ਆਪਣੇ ਆਪ ਨੂੰ ਵੱਖ ਕਰ ਲਿਆ ਆ।
ਹੂੰ ਜੀ।
ਉਹਨਾਂ ਨੇ ਫੈਸਲਾ ਇਹ ਕਰ ਲਿਆ ਹੈ ਕਿ ਜਿਹਦਾ ਇਹਦੇ ਨਾਲ ਜਿੰਨਾ ਵੀ ਉਹਦਾ ਵੋਟਾਂ ਦੇ ਵਿੱਚ ਨੁਕਸਾਨ ਹੋਏਗਾ ਉਹ ਅਸੀਂ ਸਹਿਣ ਲਈ ਤਿਆਰ ਹਾਂ।
ਹੂੰ ਹੂੰ
ਤੇ ਅਕਾਲੀ ਦਲ ਦੀ ਲੀਡਰਸ਼ਿਪ ਨੇ ਇਹ ਨਿਰਣਾ ਕਰ ਲਿਆ ਆ ਕਿ ਹੁਣ ਜਿਹੜਾ ਲੋਕ ਕਾਂਗਰਸ 'ਚ ਪਹਿਲਾਂ ਗਲਤੀ ਨਾਲ ਚਲੇ ਗਏ ਸੀਗੇ ਗੁੰਮਰਾਹ ਹੋ ਕੇ, ਲੋਕਾਂ ਨੇ ਕਾਂਗਰਸ ਵੀ ਦੇਖ ਲਈ, ਉੱਥੋਂ ਵੀ ਨਿਰਾਸ਼ ਹੋ ਗਏ, ਫਿਰ ਆਮ ਆਦਮੀ ਪਾਰਟੀ ਨੂੰ ਲਾਏ, ਹੁਣ ਆਮ ਆਦਮੀ ਤੋਂ ਨਿਰਾਸ਼ ਹੋ ਜਾਣਗੇ, ਤੇ ਫਿਰ ਤੀਜੀ ਉਹਨਾਂ ਕੋਲ ਕੋਈ ਧਿਰ ਨਹੀਂ ਬਚਦੀ, ਉਹ ਆਉਣਗੇ ਤਾਂ ਐਟੋਮੈਟਿਕ ਅਕਾਲੀ ਦਲ ਦੇ ਕੋਲ ਆਉਣਗੇ, ਕੋਈ ਹੋਰ ਉਹਨਾਂ ਦਾ ਰਸਤਾ ਨਹੀਂ।
ਜੀ। ਹੂੰ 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 ਬਿਲਕੁਲ। ਹੂੰ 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 ਓਕੇ।
ਤੇ ਸਾਨੂੰ ਬਿਨਾਂ ਕਿਸੇ ਤਬਦੀਲੀ ਕੀਤਿਆਂ ਜਿਵੇਂ ਦਾ ਵੀ ਅਸੀਂ ਪ੍ਰੋਗਰਾਮ ਚਲਾ ਰਹੇ ਹਾਂ, ਲੋਕਾਂ ਕੋਲ ਕੋਈ ਆਪਸ਼ਨ ਨਹੀਂ, ਲੋਕ ਸਾਡੇ ਨਾਲ ਆ ਜਾਣਗੇ ਤੇ ਅਸੀਂ ਜਿਹੜਾ ਦੁਬਾਰਾ ਪੰਜਾਬ ਦੇ ਵਿੱਚ ਸਿਆਸਤ ਦੇ ਵਿੱਚ ਆਪਣੇ ਜਿਹੜਾ ਅਸੀਂ ਕਹੀਏ ਭਾਗੀਦਾਰੀ ਕਰਕੇ ਜਿਹੜਾ ਉਹ ਪੰਜਾਬ ਦੀ ਸਿਆਸਤ ਵਿੱਚ ਆਪਣੀ ਹਾਜ਼ਰੀ ਲਵਾਵਾਂਗੇ।
ਜੀ ਜੀ ਜੀ।
ਇਹ ਹੋ ਚੁੱਕਿਆ, ਲੇਕਿਨ ਸੰਗਤਾਂ ਇਹਨੂੰ ਪ੍ਰਵਾਨ ਕਰਦੀਆਂ, ਸਿੱਖ ਇੰਸਟੀਚਿਊਟ ਪ੍ਰਵਾਨ ਕਰਦਾ ਹੈ ਕਿ ਨਹੀਂ, ਉਹਨਾਂ ਨੇ ਇੱਕ ਸੌ ਚਾਰ ਸਾਲ ਦੇ ਜਿਹੜਾ ਪਿਛਲਾ ਇਤਿਹਾਸ ਹੈ ਉਹਦੇ ਨਾਲੋਂ ਆਪਣੇ ਆਪ ਨੂੰ ਵੱਖ ਕਰ ਲਿਆ।
ਹੂੰ ਹੂੰ ਹਾਂ ਇਤਿਹਾਸ ਦੱਸਿਆ, ਹਾਂਜੀ।
ਕਿਉਂਕਿ ਕੱਲ੍ਹ ਦੇ ਜਿਹੜੀ ਮੇਨ ਚੀਜ਼ ਹੈਗੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈ ਜਿਹੜੇ ਉਹ ਮੁਕਤਸਰ ਸੀਗੇ, ਉਹ ਸਵੇਰੇ ਮੱਥਾ ਟੇਕ ਕੇ ਗਏ ਆ, ਪਰ ਇਸ ਕਾਨਫਰੰਸ 'ਚ ਨਹੀਂ ਆਏ।
ਹੂੰ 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 ਜੀ। ਹੂੰ
ਇਹਦਾ ਮਤਲਬ ਹੈ ਸੱਤ ਮੈਂਬਰੀ ਕਮੇਟੀ ਦੇ ਵਿੱਚੋਂ ਇਹ ਆਲੀ ਨਹੀਂ ਆਉਂਦੇ, ਝੁੰਦਾ ਨਹੀਂ ਆਉਂਦੇ, ਤੇ ਵੱਡੇ ਵੱਡਾ ਵੱਡੀ ਧਿਰ ਉਹਨਾਂ ਦੀ ਹੋ ਗਈ ਹੈ।
ਹੂੰ ਝੁੰਡ ਬਿਲਕੁਲ। ਹੂੰ
ਇਹਨਾਂ ਦੇ ਨਾਲ ਲੈ ਦੇ ਕੇ ਹਾਲੇ ਜਿਹੜੇ ਸਰਗਰਮ ਨਹੀਂ, ਚੁੱਪ ਨਹੀਂ, ਉਹ ਹੈਗੇ ਆ ਸਿਰਫ ਜਿਹੜੇ ਕਿਰਪਾਲ ਸਿੰਘ ਬਡੂੰਗਰ।
ਹੂੰ ਜੀ।
ਹੁਣ ਕਿਰਪਾਲ ਸਿੰਘ ਬਡੂੰਗਰ ਕੀ ਇੰਨੀ ਵੱਡੀ ਹਸੀਅਤ ਰੱਖਦੇ ਆ ਕਿ ਉਹ ਸਾਰੇ ਪੱਚੀ ਲੱਖ ਦੀ ਭਰਤੀ ਕਰ ਲੈਣ?
ਹੂੰ ਹੂੰ
ਉਹ ਸਾਰਾ ਕੁਝ ਹਾਲੇ ਆਉਣ ਵਾਲੇ ਦਿਨਾਂ 'ਚ ਪਤਾ ਲੱਗੇਗਾ। ਲੇਕਿਨ ਅਕਾਲੀ ਦਲ ਨੇ ਆਪਣੇ ਆਪ ਨੂੰ ਮੈਨੂੰ ਲੱਗਦਾ ਇੱਕ ਸੁਧਾਰਨ ਦੀ ਬਜਾਏ ਜਿਹੜਾ ਇੱਕ ਨਿੱਜੀ ਹਉਮੈ ਹੁੰਦੀ ਹੈ, ਖਿੱਚ ਹੁੰਦੀ ਹੈ, ਕਿ ਉਹਨਾਂ ਨੇ ਜਿਹੜਾ ਗੁੱਸਾ ਕੀਤਾ ਹੈਗਾ ਆ ਉਧਰ ਹੀ ਜਾ ਰਿਹਾ ਕਿ ਸਾਡੇ ਫਾਦਰ ਸਾਹਿਬ ਦਾ ਉਹ ਫਖਰੇ ਕੌਮ ਕਿਉਂ ਵਾਪਸ ਕੀਤਾ ਆ, ਅਸੀਂ ਉਹਦੇ ਡਟ ਕੇ ਹੱਕ 'ਚ ਖੜਦਾ, ਪਾਰਟੀ ਖਤਮ ਹੁੰਦੀ ਆ ਤਾਂ ਹੋ ਜਾਏ, ਉਹਨਾਂ ਨੇ ਨਿਰਣਾ ਕਰ ਲਿਆ।
ਹੂੰ ਜੀ। ਹਾਂਜੀ। ਸਰ, ਕੱਲ੍ਹ ਮਤਾ ਪਾਸ ਕੀਤਾ ਗਿਆ ਵੀ ਉਹਨਾਂ ਨੂੰ ਵਾਪਸ ਉਹ ਸਨਮਾਨ ਦਿੱਤਾ ਜਾਵੇ। ਪੰਜ ਵਾਰ ਦੇ ਮੁੱਖ ਮੰਤਰੀ ਰਹੇ ਪ੍ਰਕਾਸ਼ ਸਿੰਘ ਬਾਦਲ, ਨੋ ਡਾਊਟ ਉਹਨਾਂ ਨੇ ਕੁਝ ਵਧੀਆ ਕੰਮ ਵੀ ਕੀਤੇ ਨੇ, ਪਰ ਹਜੇ ਵੀ ਲੋਕਾਂ ਵਿੱਚ ਨਾਰਾਜ਼ਗੀ ਆ। ਤੁਹਾਨੂੰ ਲੱਗਦਾ ਵੀ ਉਹ ਜੇ ਫਕਰੇ ਕੌਮ ਸਨਮਾਨ ਵਾਪਸ ਮਿਲਦਾ ਤਾਂ ਕਿਤੇ ਨਾ ਕਿਤੇ ਜਿਹੜੀ ਭਰਪਾਈ ਹੋ ਸਕੂਗੀ ਅਕਾਲੀ ਦਲ ਦੀ?
ਗੁਰਪਾਰ ਪਿਆਰ ਜੀ, ਇਸ ਜਿਹੜੇ ਸਨਮਾਨ ਕੀ ਹੁੰਦੇ ਆ?
ਹੂੰ
ਸਨਮਾਨ ਲੋਕਾਂ ਦੀਆਂ ਭਾਵਨਾਵਾਂ ਦਾ ਇੱਕ ਦ੍ਰਿਸ਼ਟੀਕੋਣ ਹੁੰਦੇ ਆ।
ਜੀ।
ਲੋਕਾਂ ਨੇ ਸਨਮਾਨ ਪ੍ਰਕਾਸ਼ ਸਿੰਘ ਬਾਦਲ ਦਾ ਦੋ ਹਜ਼ਾਰ ਪੰਦਰਾਂ ਚ ਹੀ ਵਾਪਸ ਲੈ ਲਿਆ ਸੀਗਾ,
ਜੀ ਹੂੰ ਬਿਲਕੁਲ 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 ਹਾਂ
ਵਾਪਸ ਲੈ ਲਿਆ ਸੀਗਾ ਜਦੋਂ ਉਹਨਾਂ ਦੇ ਨਾਲੋਂ ਆਪਣੇ ਆਪ ਨੂੰ ਵੱਖ ਕਰ ਲਿਆ, ਤੇ ਉਹ ਸਨਮਾਨ ਤਾਂ ਹੁਣ ਖਤਮ ਹੈ।
ਜੀ।
ਤੁਸੀਂ ਕਿਸੇ ਚਾਰ ਆਪਣੇ ਜਥੇਦਾਰ ਹੋਰ ਨਵੇਂ ਲਾ ਕੇ ਉਹਨਾਂ ਤੋਂ ਵੱਡਾ ਕੋਈ ਫਕਰੇ ਕੌਮ ਦੀ ਬਜਾਏ ਫਕਰੇ ਦੁਨੀਆ ਦਾ ਵੀ ਕੋਈ ਖਿਤਾਬ ਲੈ ਲਓ, ਜਿੰਨਾ ਚਿਰ ਲੋਕ ਤੁਹਾਡੇ ਨਾਲ ਨਹੀਂ ਤੇ ਉਹ ਖਿਤਾਬ ਦਾ ਤੁਹਾਨੂੰ ਪੋਲੀਟੀਕਲ ਫਾਇਦਾ ਕੀ ਹੈ?
ਹੂੰ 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 ਬਿਲਕੁਲ ਸਰ। ਹੂੰ
ਫਾਇਦਾ ਤਾਂ ਤਾਂ ਹੋਏਗਾ ਜੇ ਲੋਕਾਂ ਦੀਆਂ ਭਾਵਨਾ ਅਨੁਸਾਰ ਤੁਸੀਂ ਚੱਲੋਗੇ। ਲੋਕਾਂ ਦੀਆਂ ਭਾਵਨਾ, ਅੱਜ ਮੈਂ ਨਹੀਂ ਕਹਿੰਦਾ ਕਿ ਬੰਦੇ ਬਦਲ ਜਾਂਦੇ ਆ, ਹੋ ਸਕਦਾ ਇਹੀ ਜਥੇਦਾਰ ਕੱਲ੍ਹ ਨੂੰ ਹਰਪ੍ਰੀਤ ਸਿੰਘ ਵੀ ਇਕੱਠੇ ਹੋ ਜਾਣ, ਬਾਕੀ ਜਥੇਦਾਰ ਵੀ ਹੋ ਜਾਣ, ਤੇ ਉਹ ਦੁਬਾਰਾ ਪਹਿਲਾਂ ਵਾਂਗੂ ਸਨਮਾਨ ਵੀ ਪ੍ਰਕਾਸ਼ ਸਿੰਘ ਬਾਦਲ ਦਾ ਵਾਪਸ ਕਰ ਦੇਣ।
ਜੀ। ਹੂੰ ਹੂੰ ਜੀ
ਪਰ ਜੇ ਸੰਗਤ ਦੀਆਂ ਭਾਵਨਾਵਾਂ ਉਸ ਅਨੁਸਾਰ ਨਾ ਹੋਈਆਂ ਤਾਂ ਉਹਦਾ ਕੋਈ ਫਾਇਦਾ ਨਹੀਂ।
ਹੂੰ
ਜਿਸ ਵਾਸਤੇ ਸਨਮਾਨ ਕੀ ਚੀਜ਼ ਹੈਗਾ?
ਹੂੰ
ਸਨਮਾਨ ਤਾਂ ਇੱਕ ਇੱਕ ਰਸਮ ਹੈ,
ਪਰ ਸੁਖਬੀਰ ਬਾਦਲ 'ਚ ਤਾਂ ਸਰ ਭਾਰੀ ਰੋਸ ਦੇਖਿਆ ਗਿਆ, ਕਿਉਂਕਿ ਉਹਨਾਂ ਨੇ ਕੱਲ੍ਹ ਸਟੇਜ ਤੋਂ ਬਾਦਲੇ ਬਾਦਲ ਕੀਤਾ।
ਉਹ ਹੁੰਦਾ ਹੀ ਹੈ। ਗੁਰ ਗੁਰਪਿਆਰ ਜੀ, ਹਰੇਕ ਜਿਹੜਾ ਚੰਗਾ ਸੁਪੁੱਤਰ ਕਿਹਾ ਜਾਂਦਾ ਹੈ ਉਹ ਹੁੰਦਾ ਜਿਹੜਾ ਆਪਣੇ ਪਿਓ ਦੇ ਜਿਹੜੇ ਸਨਮਾਨ ਆ ਉਹਦੇ ਵਿੱਚ ਵਾਧਾ ਕਰੇ, ਤੇ ਇਹਨਾਂ ਦੇ ਪ੍ਰਧਾਨ ਹੁੰਦੇ ਆ ਉਹਨਾਂ ਦਾ ਵਾਪਸ ਬੈਕ ਗੇਅਰ ਲੱਗਿਆ ਆ।
ਹਾਂਜੀ। ਹੂੰ ਜੀ ਬਿਲਕੁਲ। ਹੂੰ ਹੂੰ ਬਿਲਕੁਲ।
ਹੁਣ ਬੈਕ ਗੇਅਰ ਲੱਗਿਆ ਤੇ ਉਹਦੇ ਵਿੱਚ ਉਹਨਾਂ ਦੇ ਇਤਿਹਾਸ 'ਚ ਤਾਂ ਲਿਖਿਆ ਹੀ ਜਾਣਾ ਆ, ਉਹਨਾਂ ਦੇ ਉੱਤੇ ਇਸ ਗੱਲ ਦਾ ਅਸਰ ਵੀ ਹੋ ਸਕਦਾ ਆ, ਜਾਇਜ਼ ਵੀ ਹੋ ਸਕਦਾ ਆ ਕਿ ਮੇਰੇ ਹੁੰਦਿਆਂ ਹੋਇਆਂ, ਪ੍ਰਧਾਨ ਹੁੰਦਿਆਂ ਹੋਇਆਂ, ਸਾਰੀਆਂ ਸੰਸਥਾਵਾਂ ਤੇ ਮੇਰਾ ਕਬਜ਼ਾ ਹੁੰਦਿਆਂ ਹੋਇਆਂ ਇਹ ਜਿਹੜਾ ਸਨਮਾਨ ਵਾਪਸ ਚਲਿਆ ਗਿਆ, ਮੈਂ ਸ਼੍ਰੋਮਣੀ ਕਮੇਟੀ ਤੇ ਵੀ ਭਾਗ ਜਿਹੜਾ ਆ ਉਹ ਕਾਬਜ਼ ਆ, ਮੈਂ ਅਕਾਲ ਤਖਤ ਤੇ ਵੀ ਕਾਬਜ਼ ਆ, ਇਹਦੇ ਬਾਵਜੂਦ ਮੇਰਾ ਚਲਿਆ ਗਿਆ ਆ।
ਹੂੰ ਹੂੰ ਜੀ।
ਤੇ ਇਹ ਜਿਹੜਾ ਉਹਨਾਂ ਦੇ ਵਾਸਤੇ ਵੱਡਾ ਹੀ ਚੈਲੰਜ ਸੀਗਾ ਜਿਹੜਾ ਉਹਨਾਂ ਨੇ ਆਪਣੇ ਭਾਵਨਾ ਸੰਗਤਾਂ ਦੇ ਸਾਹਮਣੇ ਕੱਲ੍ਹ ਕੀਤੀ ਹੈ, ਤੇ ਸੰਗਤਾਂ ਤੋਂ ਜੈਕਾਰੇ ਲਗਾ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸੰਗਤਾਂ ਜਿਹੜੀਆਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਨੇ, ਜਿਹੜੀਆਂ ਉਹਨਾਂ ਦੀਆਂ ਸੰਗਤਾਂ ਨੇ।
ਜੀ। ਹੂੰ
ਪਰ ਉਹ ਇੱਕ ਗੱਲ ਭੁੱਲ ਜਾਂਦੇ ਆ ਕਿ ਉੱਥੇ ਜਿਹੜੇ ਲੋਕ ਨੇ, ਵੈਸੇ ਤਾਂ ਭੀੜਾਂ ਦੇ ਵਿੱਚ ਸਾਰੇ ਲੋਕਾਂ ਦੀਆਂ ਭਾਵਨਾਵਾਂ ਸਾਹਮਣੇ ਵੀ ਨਹੀਂ ਆਉਂਦੀਆਂ, ਪਰ ਜੇ ਅਸੀਂ ਮੰਨ ਲਈਏ ਉਹ ਲੱਖ ਦੋ ਲੱਖ ਬੰਦਾ ਵੀ ਉਹਦੇ ਸਾਰੇ ਐਫੀਡੇਵਿਟ ਵੀ ਦੇ ਦੇਣ, ਉਹਨਾਂ ਦੇ ਨਾਲ ਵੀ ਖੜ ਜਾਣਾ।
ਹੂੰ ਜੀ। ਹੂੰ ਹੂੰ ਹੂੰ
ਪੰਜਾਬ ਤਿੰਨ ਕਰੋੜ ਲੋਕਾਂ ਦਾ ਹੈ, ਤੇ ਉਹਦੇ ਵਿੱਚ ਜੇ ਲੱਖ ਦੋ ਲੱਖ ਬੰਦਾ ਦੇ ਵੀ ਦਿੰਦਾ ਹੈ, ਕੋਈ ਅਰਥ ਨਹੀਂ ਰੱਖਦਾ।
ਬਿਲਕੁਲ ਸਰ। ਹੂੰ
ਇਹ ਐਕਚੁਅਲੀ ਸਨਮਾਨ ਦਾ ਪਤਾ ਗੁਰਪਿਆਰ ਜੀ ਉਦੋਂ ਲੱਗਣਾ ਹੈ ਜਦੋਂ ਸਿੱਖਾਂ ਦੀਆਂ ਵੋਟਾਂ ਪੈਣੀਆਂ, ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਆਉਣੇ ਆ ਅਪ੍ਰੈਲ ਮਾਰਚ ਤੋਂ ਬਾਅਦ, ਤੇ ਉਦੋਂ ਪਤਾ ਲੱਗੇਗਾ ਕਿ ਸਿੱਖਾਂ ਨੇ ਸਨਮਾਨ ਅੰਮ੍ਰਿਤਪਾਲ ਨੂੰ ਦੇਣਾ ਆ ਸੁਖਬੀਰ ਸਿੰਘ ਬਾਦਲ ਨੂੰ ਦੇਣਾ ਹੈ, ਸਿਮਰਜੀਤ ਮਾਨ ਨੂੰ ਦੇਣਾ ਜਾਂ ਕਿਸੇ ਹੋਰ ਧੜੇ ਨੂੰ ਦੇਣਾ ਹੈ ਜਾਂ ਬਾਕੀਆਂ ਨੂੰ ਦੇਣਾ ਹੈ।
ਹੂੰ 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 ਸਰ, ਮੇਰਾ ਇੱਕ ਲਾਸਟ ਕੁਐਸਚਨ ਹੈ, ਫਿਰ ਆਪਾਂ ਗੱਲ ਖਤਮ ਕਰਾਂਗੇ। ਜਿਹੜੀ ਨਵੀਂ ਬਣੀ ਸਿਆਸੀ ਪਾਰਟੀ ਅੰਮ੍ਰਿਤਪਾਲ ਸਿੰਘ ਵੱਲੋਂ ਅਕਾਲ ਤਖਤ ਦਾ ਕੀ ਰਵੱਈਆ ਹੋਊਗਾ? ਗਿਆਨੀ ਰਘਬੀਰ ਸਿੰਘ ਨੇ ਹਾਲੇ ਨਾਰਾਜ਼ਗੀ ਪ੍ਰਗਟ ਕੀਤੀ ਆ ਸੁਖਬੀਰ ਬਾਦਲ ਪ੍ਰਤੀ, ਪਰ ਇਹ ਨਵੀਂ ਜਿਹੜੀ ਸਿਆਸੀ ਪਾਰਟੀ ਆ ਇਹਨੂੰ ਲੈ ਕੇ ਉਹਨਾਂ ਦਾ ਕੀ ਰਵੱਈਆ? ਆਉਣ ਵਾਲੇ ਦਿਨਾਂ ਵਿੱਚ ਅਸੀਂ ਕੀ ਦੇਖ ਸਕਦੇ ਹਾਂ ਵੀ ਉਹਨਾਂ ਦਾ ਸਮਰਥਨ ਆ ਜਿਹੜਾ ਇਸ ਪਾਰਟੀ ਨੂੰ ਹੋਵੇਗਾ?
ਦੇਖੋ, ਮੈਨੂੰ ਨਹੀਂ ਲੱਗਦਾ ਕਿ ਰਘਬੀਰ ਸਿੰਘ ਨੂੰ ਸਮਰਥਨ ਕਰਨਾ ਚਾਹੀਦਾ ਕਿਸੇ ਵੀ ਪੋਲੀਟੀਕਲ ਪਾਰਟੀ ਦਾ, ਤੇ ਨਾ ਹੀ ਵਿਰੋਧ ਕਰਨਾ ਚਾਹੀਦਾ।
ਜੀ। ਹੂੰ।
ਹਰੇਕ ਬੰਦੇ ਨੂੰ ਅਧਿਕਾਰ ਹੈ ਕਿ ਉਹ ਆਪਣੀ ਪਾਰਟੀ ਬਣਾਵੇ, ਹਰੇਕ ਧਿਰ ਨੂੰ ਅਧਿਕਾਰ ਹੈ ਪਾਰਟੀ ਬਣਾਵੇ ਤੇ ਉਹ ਲੋਕਾਂ 'ਚ ਜਾਵੇ, ਸੰਗਤ ਜਾਵੇ, ਸੰਗਤ ਦਾ ਫਤਵਾ ਦੇ।
ਬਿਲਕੁਲ। ਹੂੰ।
ਜੇਕਰ ਉਹ ਕੋਈ ਪੰਥ ਵਿਰੋਧੀ ਕੰਮ ਨਹੀਂ ਕਰਦੇ, ਜਾਂ ਤਾਂ ਉਹ ਪੰਥ ਵਿਰੋਧੀ ਕੰਮ ਕਰ ਲੈਂਦੇ, ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦਾ ਫੈਸਲਾ ਲੈ ਲੈਂਦੇ ਜਾਂ ਪੰਥ ਵਿਰੋਧੀ ਹੋਵੇ, ਮੰਨ ਲਓ ਇਹ ਫੈਸਲਾ ਲੈ ਲੈਂਦੇ ਕਿ ਕੱਲ੍ਹ ਨੂੰ ਅਸੀਂ ਆਰ ਐਸ ਐਸ ਨਾਲ ਸਮਝੌਤਾ ਕਰਾਂਗੇ, ਫੇਰ ਤਾਂ ਉਹਨੂੰ ਅਕਾਲ ਤਖਤ ਦਾ ਜਥੇਦਾਰ ਰੋਕ ਸਕਦਾ ਆ।
ਹੂੰ। ਜੀ। ਹੂੰ। ਜੀ। ਹੂੰ।
ਜੇ ਉਹ ਪੋਲੀਟੀਕਲ ਪਾਰਟੀ ਬਣਾ ਕੇ ਇਲੈਕਸ਼ਨ ਦੇ ਵਿੱਚ ਆਉਂਦੇ, ਉਹ ਰੋਕ ਨਹੀਂ ਸਕਦੇ।
ਜੀ।
ਉਹਨਾਂ ਨੂੰ ਇੱਕ ਆਮ ਸਿੱਖ ਨੂੰ ਅਧਿਕਾਰ ਹੈ ਕਿ ਉਹ ਪਾਰਟੀ ਬਣਾਵੇ, ਲੋਕਾਂ ਦੇ ਵਿੱਚ ਜਾਵੇ, ਆਪਣੇ ਜਿਹੜੇ ਉਹਨਾਂ ਦੇ ਏਜੰਡਾ ਹੈ ਉਹਦਾ ਪ੍ਰਚਾਰ ਕਰੇ, ਤੇ ਉਹ ਫਿਰ ਜੇ ਲੋਕਾਂ ਦੇ ਅੱਗੇ ਸਮਰਥਨ ਦੇਣਾ ਆ, ਜੇ ਲੋਕ ਸਮਰਥਨ ਦੇਣਗੇ ਜਥੇਦਾਰ ਵੀ ਉਹਦੇ ਸਪੋਰਟ ਦੇਣਗੇ।
ਹੂੰ। ਹੂੰ।
ਜੇ ਕੱਲ੍ਹ ਨੂੰ ਅੰਮ੍ਰਿਤਪਾਲ ਦੀ ਪਾਰਟੀ ਸ਼੍ਰੋਮਣੀ ਕਮੇਟੀ ਦੇ ਵਿੱਚ ਸੱਤਾ 'ਚ ਆ ਜਾਂਦੀ ਆ ਤਾਂ ਕੋਈ ਜਥੇਦਾਰ ਉਹ ਤੋਂ ਉਲਟ ਕਿਵੇਂ ਹੋ ਸਕਦਾ?
ਹੂੰ।
ਉਹਦੇ ਨਾਲ ਜਾਣਾ ਪਏਗਾ ਜਥੇਦਾਰ ਨੂੰ ਸ਼੍ਰੋਮਣੀ ਕਮੇਟੀ ਦੇ ਉੱਤੇ।
ਬਿਲਕੁਲ ਬਿਲਕੁਲ।
ਉਹ ਇਹ ਤਾਂ ਉਹਨਾਂ ਦਾ ਸਮਾਂ ਦੱਸਿਆ। ਮੈਨੂੰ ਨਹੀਂ ਲੱਗਦਾ ਕਿ ਜਥੇਦਾਰ ਸਾਹਿਬ ਕੋਈ ਇਸ ਤਰ੍ਹਾਂ ਦਾ ਬਿਆਨ ਦੇਣਗੇ, ਕਿਉਂਕਿ ਜਥੇਦਾਰ ਸਾਹਿਬ ਕੋਲ ਕੋਈ ਅਧਿਕਾਰ ਨਹੀਂ ਕਿ ਕਿਸੇ ਬੰਦੇ ਨੂੰ ਵੱਡਾ ਸਿੱਖ ਜਥੇਬੰਦੀ ਦਾ ਅਖਤਿਆਰ ਖੋਹ ਲੈਣ, ਜਿੰਨਾ ਚਿਰ ਉਹਨੇ ਪੰਥ ਵਿਰੋਧੀ ਕੰਮ ਨਾ।
ਹੂੰ। ਹੂੰ। ਹੂੰ।
ਬਾਦਲ ਨੂੰ ਵੀ ਤਾਂ ਕੀਤਾ ਕਿ ਉਹਨਾਂ ਦੇ ਕੰਮਾਂ ਕਰਕੇ ਜਥੇਬੰਦੀਆਂ ਦਾ ਵਕਾਰ ਢਾਹ ਤੇ ਲੱਗਿਆ, ਲੋਕ ਸਿੱਖਾਂ ਨਾਲੋਂ, ਸਿੱਖ ਜਥੇਬੰਦੀਆਂ ਨਾਲ ਟੁੱਟ ਗਈ ਸੰਗਤ, ਤੇ ਪੰਜਾਬ ਦੇ ਵਿੱਚ ਇੱਕ ਸਿੱਖ ਜਥੇਬੰਦੀ ਜਿਹੜੀ ਲੋਕਾਂ ਕੋਲੋਂ ਚਲੀ ਗਈ, ਇਸ ਕਰਕੇ ਉਹਨਾਂ ਨੇ ਉਹਨਾਂ ਦਾ ਖਿਤਾਬ ਵਾਪਸ ਲਿਆਇਆ।
ਜੀ। ਹੂੰ। ਜੀ।
ਨਹੀਂ ਪੋਲੀਟੀਕਲ ਤੌਰ ਤੇ ਉਹ ਉਹਨਾਂ ਨੇ ਕਦੀ ਜਿਹੜਾ ਰੋਡੇ ਸਾਹਿਬ ਦੇ ਖਿਲਾਫ ਨਹੀਂ ਅਕਾਲ ਤਖਤ ਨੇ ਦਿੱਤਾ, ਕਦੀ ਜਿਹੜਾ ਦਲਜੀਤ ਸਿੰਘ ਬਿੱਟੂ ਹੈ ਇਹਦੇ ਖਿਲਾਫ ਨਹੀਂ ਦਿੱਤਾ, ਮਾਨ ਦੇ ਖਿਲਾਫ ਨਹੀਂ ਦਿੱਤਾ।
ਜੀ। ਹੂੰ। ਹੂੰ।
ਠੀਕ ਹੈ, ਉਹ ਜਦੋਂ ਅਕਾਲ ਤਖਤ ਤੇ ਕੋਈ ਜਾਂਦਾ ਆ ਸਿੱਖ, ਤੇ ਜਥੇਦਾਰਾਂ ਦਾ ਫਰਜ਼ ਬਣਦਾ ਸਾਰਿਆਂ ਨੂੰ ਸਰੋਪਾ ਦੇ ਕੇ ਸਨਮਾਨ ਕਰਦੇ ਆ, ਉਹ ਸਾਰਿਆਂ ਨੂੰ ਕਰਦੇ ਰਹੇ ਆ।
ਜੀ।
ਜਦੋਂ ਕਿਤੇ ਨਾ ਕਿਤੇ ਸਿਮਰਜੀਤ ਮਾਨ ਜਾਂਦਾ ਉਹਨੂੰ ਵੀ ਸਰੋਪਾ ਮਿਲਦਾ ਆ, ਕੋਈ ਹੋਰ ਧੜਿਆ ਜਾਂਦਾ, ਸਾਰਿਆਂ ਨੂੰ ਸਰੋਪਾ ਮਿਲਦੇ ਆ।
ਹੂੰ। ਜੀ।
ਤੋ ਇਸ ਕਰਕੇ ਮੈਨੂੰ ਲੱਗਦਾ ਕਿ ਇਸ਼ੂ ਹੈਗਾ, ਇਹ ਇਸ਼ੂ ਹੈ ਨਹੀਂਗਾ ਬਿਲਕੁਲ ਹੀ, ਕਿਉਂਕਿ ਭਾਰਤ ਦੇ ਵਿੱਚ ਇਲੈਕਸ਼ਨ ਲੜਨੇ ਕੋਈ ਇਹ ਜਿਹੜਾ ਸਿੱਖ ਵਿਰੋਧੀ ਏਜੰਡਾ ਨਹੀਂ ਹੈਗਾ।
ਹੂੰ। ਹੂੰ। ਸੋ ਆਉਣ ਵਾਲੇ ਸਮੇਂ ਵਿੱਚ ਹੀ ਪਤਾ ਚੱਲੂਗਾ ਵਿਧਾਨ ਸਭਾ ਦੀਆਂ ਜੋ ਚੋਣਾਂ ਹੋਣਗੀਆਂ ਵੀ ਲੋਕ ਕਿਹਨੂੰ ਸਮਰਥਨ ਦਿੰਦੇ ਨੇ। ਸੋ ਅੱਜ ਜਿਹੜੀ ਗੱਲਬਾਤ ਸਰ ਨਾਲ ਕੀਤੀ ਹੈ, ਇਹ 'ਚੋਂ ਇਹੀ ਨਿਕਲ ਕੇ ਆਇਆ ਵੀ ਲੋਕਾਂ ਦਾ ਜੋ ਰਵੱਈਆ ਹੋਊਗਾ, ਲੋਕ ਆਪਣਾ ਕਿੱਥੇ ਪੱਖ ਪੇਸ਼ ਪੇਸ਼ ਕਰਨਗੇ, ਉਹ ਸਾਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਹੀ ਪਤਾ ਲੱਗੂਗਾ। ਸੋ ਧੰਨਵਾਦ, thank you sir.